ਤੜਕੇ ਦਾ ਗਿਆ ਦੇਖ ਲਾ ਘਰੋਂ, ਮੁੜ ਕੇ ਐਂ ਵੀ ਮੈਨੂੰ ਤਾਂ ਦੱਸ ਕੇ ਵੀ ਨਹੀਂ ਗਿਆ ਵੀ ਮੈਂ ਜਾਣਾ ਕਿੱਥੇ ਆ। ਇਹ ਬੰਦਾ ਮਾੜਾ ਮੋਟਾ ਕੋਈ ਰਾਏ ਤਾਂ ਕਰਦਾ, ਕੋਈ ਦੱਸਦਾ ਹੈ, ਕੋਈ ਪੁੱਛਦਾ ਵੀ ਮੈਂ ਕਿੱਧਰ ਜਾਣਾ, ਕਿੱਥੇ ਜਾਣਾ। ਆ ਮੈਂ ਤਾਂ ਨੇਰੀ ਨੇ ਪਾਗਲ ਕਰ ਰੱਖੀ ਆ, ਮੈਂ ਤਾਂ ਰੇਤੇ ਹੀ ਸੰਭਰੀ ਜਾਂਦੀ ਆ ਤੜਕੇ ਦੀ। ਲਾ ਆਉਂਦੇ ਐ।
ਤੂੰ ਕੀ ਕੱਲੀ ਬੋਲੀ ਜਾਨੀ ਐ?
ਬੋਲਣਾ ਕੀ ਹੈ, ਮੈਂ ਤਾਂ ਇਹ ਕਹਿੰਦੀ ਸੀ ਮੈਂ ਤੜਕੇ ਦੇ ਗਏ ਹੋ, ਨਾ ਤੁਸੀਂ ਮੈਨੂੰ ਦੱਸ ਕੇ ਗਏ ਹੋ ਵੀ ਗਏ ਕਿੱਥੇ ਹੋ, ਕਿੱਧਰ ਗਏ ਹਾਂ।
ਕੀ ਦੱਸਾਂ ਮੈਂ? ਮੈਂ ਤਾਂ ਕਿਸੇ ਮੁਸੀਬਤ 'ਚ ਫਿਰਦਾ।
ਕੀ ਮੁਸੀਬਤ ਪੈ ਗਈ ਤੈਨੂੰ? ਮੈਨੂੰ ਤਾਂ ਤੂੰ ਕੋਈ ਦੱਸਦਾ ਨਹੀਂ, ਦੱਸੇਗਾ ਫੇਰ ਹੀ ਪਤਾ ਲੱਗੂ।
ਉਹ ਪਤਾ ਨਾ ਬੈਂਕ ਦਾ 2 ਲੱਖ ਰੁਪਈਆ ਭਰਨਾ ਸੀਗਾ ਆਪਾਂ 2 ਲੱਖ ਰੁਪਈਆ ਚਾਹੀਦਾ ਹੈ।
2 ਲੱਖ?
ਹੁਣ ਕਿਤੋਂ ਜੁਗਾੜ ਨਹੀਂ ਬਣਦਾ, ਦੱਸ ਕੀ ਕਰੀਏ?
ਨਾ ਫਿਰ ਤੂੰ ਗਿਆ ਕਿੱਥੇ ਸੀ?
ਉਹ ਗਿਆ ਤਾਂ ਕਿਸੇ ਤੋਂ ਮੰਗਣ ਸੀਗਾ, 10,000 ਮੰਗ ਲੈਂਦੇ ਹਨਾ, 6 ਮਹੀਨੇ ਨੂੰ ਉਹਦੇ ਮੋੜ ਦਿੰਦੇ।
ਹਾਂ ਹਾਂ,
ਉਹ ਅੱਗੇ ਦਾ ਦੇਖ ਲੈ, ਤੇਰੇ ਪੇਕਿਆਂ ਤਾਂ ਆਪਣਾ ਡੰਗ ਲੈ ਜਾਂਦਾ ਸੀਗਾ। ਉਹ ਹੁਣ ਤਾਂ ਦੇਖ ਲੈ ਤੇਰੇ ਕਾਹਦੇ ਪੇਕੇ ਰਹਿ ਗਏ ਹਨਾ, ਤੇਰੀ ਭਤੀਜ ਨੂੰਹ ਐ, ਉਹ ਤੇਰੀ ਗਾਹਾਂ ਕੀ ਲੱਗੀ ਹਨਾ।
ਲੈ ਗੱਲਾਂ ਕਿਹੜੀਆਂ ਕਰਦਾ ਜੀ, ਭਤੀਜ ਨੂੰਹ ਐ ਤੇ ਫਿਰ ਮੈਂ ਪੇਕੇ ਜਾਣੇ ਬੰਦ ਕਰਤਾ, ਹੁਣ ਮੈਂ ਪੇਕੇ ਨਹੀਂ ਜਾਂਦੀ?
ਉਹ ਪੇਕੀ ਤਾਂ ਜਾਨੀ ਐ, ਹੁਣ ਆਪਾਂ ਨੂੰ 2 ਰੁਪਏ ਦਾ ਅਰਥ ਤਾਂ ਨਹੀਂ ਸਰਦਾ ਕਿਤੋਂ।
ਹੁਣ ਮੇਰਾ ਹਾਂ 2 ਰੁਪਈਆਂ ਦਾ ਕਿੰਨੇ ਪੈਸੇ ਚਾਹੀਦੇ ਤੈਨੂੰ?
ਹਾਂ, 2 ਲੱਖ ਰੁਪਏ ਚਾਹੀਦਾ।
2 ਲੱਖ ਰੁਪਈਆ। 2 ਲੱਖ ਰੁਪਈਆ ਤਾਂ ਮੈਂ ਤੈਨੂੰ ਬਣਾ ਕੇ ਦੇ ਦੂੰਗੀ, ਗੱਲ ਕਰ ਟਾਈਮ ਲੱਗੂਗਾ, ਦਿਨ 5 ਲੱਗਣਗੇ ਮੈਨੂੰ।
5 ਲੱਗਣਗੇ?
ਹਾਂ।
ਉਹ ਲੈ ਕਿੱਥੋਂ ਤੂੰ ਬਣਾ ਕੇ ਦੇ ਦੇਗੀ? ਤੂੰ ਤਾਂ ਐਵੇਂ ਗੱਲਾਂ ਕਰੀ ਜਾਨੀ ਐ। ਉਹ 5 ਦਿਨਾਂ ਚ ਕੋਈ ਮੈਂ ਕਿਤੋਂ ਹੋਰ ਜੁਗਾੜ ਕਰ ਲੂੰ, ਮੈਂ ਹੁਣ ਤੇਰੇ ਮੂੰਹ ਨਹੀਂ ਝਾਕੀ ਜਾਊਂਗਾ।
ਨਾ ਹੋਰ ਜੁਗਾੜ ਕਿੱਥੋਂ ਕਰ ਲੇਗਾ? ਹੋਰ ਕੋਈ ਜੁਗਾੜ ਨੂੰ ਤੂੰ ਸੁਰੰਗ ਪੱਟ ਕੇ ਪੈਸੇ ਕੱਢ ਲੇਗਾ ਵੀ ਉੱਥੋਂ ਨਿਕਲ ਆਉਣਗੇ?
ਨਾ ਫਿਰ ਤੂੰ ਕਿੱਥੋਂ ਕੱਢ ਲੇਗੀ?
ਮੈਨੂੰ ਤਾਂ ਦਿਮਾਗ ਦੀ ਲੋੜ ਆ, ਮੈਂ ਤੈਨੂੰ ਮੈਨੂੰ ਦਿਮਾਗ ਲਾਉਣਾ ਪਊ ਮਾੜਾ ਜਿਹਾ, ਦਿਮਾਗ ਲਾ ਕੇ ਮੈਨੂੰ ਜਾਣਾ ਪਊ ਆਦੇ ਪਿੰਡ ਭਤੀਜ ਨੂੰਹ ਕੋਲੇ, 5-4 ਦਿਨ ਲੱਗਣਗੇ, ਜਦੋਂ ਕੰਮ ਬਣ ਗਿਆ ਉਦੋਂ ਆਪਾਂ ਭਰ ਜਾਂਗੇ।
ਉਹ ਕਮਲੀਏ, ਆਪਦੀ ਭਤੀਜ ਨੂੰ ਕੋਲੇ ਕਿਉਂ ਆਪਦਾ ਦੇਖ ਲੈ ਜ਼ਬਾਨ ਦਾ ਰਸ ਕਮਾਉਣੀ ਐ। ਕੋਈ ਨਹੀਂ ਤੈਨੂੰ ਪੈਸੇ ਪੂਸੇ ਦੇਣੇ ਉਹਨਾਂ ਨੇ।
ਉਹ ਤੈਨੂੰ ਕੌਣ ਕਹਿੰਦਾ ਮੈਂ ਆਪਦੀ ਜ਼ਬਾਨ ਦਾ ਰਸ ਗਮਾਉਂਗੀ? ਜਾਂ ਮੈਂ ਭਤੀਜ ਨੂੰਹ ਤੋਂ ਮੰਗੂੰਗੀ ਜਾ ਕੇ ਸਿੱਧੇ ਹੀ ਪੈਸੇ। ਜੇ ਤੈਨੂੰ ਮੈਂ ਕਹਤਾ ਮੈਨੂੰ ਦਿਮਾਗ ਦੀ ਲੋੜ ਹੈ, ਦਿਮਾਗ ਲਾਉਂਗੀ ਆਪਦਾ ਤੇ ਪੈਸੇ 2 ਲੱਖ ਰੁਪਏ ਬਣਾ ਕੇ ਲਿਆਉਂਗੀ ਉੱਥੋਂ, ਨਾ ਇਹ ਤੂੰ ਮੰਗਦੀ ਨਹੀਂ।
ਉਹ ਤੂੰ ਤਾਂ ਐਵੇਂ ਕਮਲੀਆਂ ਕਰੀ ਜਾਨੀ ਐ ਗੱਲਾਂ, ਕਿੱਥੋਂ ਤੂੰ 2 ਲੱਖ ਬਣਾ ਲੇਗੀ?
ਦੇਖ
ਨਾਲੇ ਉਹਨੇ ਦਿਨ ਫਿਰ ਮੈਂ ਹੁਣ ਕਿਵੇਂ ਸਰੂਗਾ ਘਰੇ? ਰੋਟੀਆਂ ਮੈਂ ਹੁਣ ਆਪਦੇ ਹੱਥ ਮਚਾਉਂਦਾ ਰਹੂੰਗਾ।
ਇਹ ਹੁਣ ਦੋ ਚੀਜ਼ਾਂ ਨਹੀਂ ਚੱਲਦੀਆਂ ਹੁੰਦੀਆਂ, ਇੱਕ ਕੰਮ ਤਾਂ ਤੈਨੂੰ ਕਰਨਾ ਪਊ, ਰੋਟੀਆਂ ਤਾਂ ਤੈਨੂੰ ਦੋ ਪਕਾ ਕੇ ਖਾਣੀਆਂ ਪੈਣਗੀਆਂ ਆਪਦੀਆਂ। ਹੁਣ ਮੈਂ ਤੈਨੂੰ ਇਕੱਠੀਆਂ ਤਾਂ ਪਕਾ ਕੇ ਨਾ ਦੇ, 5 ਦਿਨਾਂ ਦਾ ਡੱਬਾ ਭਰ ਜਾਣੀ ਆ, ਫਿਰ ਤੱਤੀਆਂ ਕਰਕੇ ਖਾ ਲਿਆ ਕਰੀ।
ਚੱਲ ਕੋਈ ਨਹੀਂ ਫਿਰ, ਉਹ ਮੈਂ ਤਾਂ 2 ਦਿਨ ਹੱਥ ਮਚਾ ਲੂੰਗਾ, ਚੱਲ ਆਪਦਾ ਡੰਗ ਲਾ ਲੂੰਗਾ ਕਿਵੇਂ ਨਾ ਕਿਵੇਂ ਕਰਕੇ। ਉਹ ਮੈਨੂੰ ਤਾਂ ਰੁਪਈਏ ਚਾਹੀਦੇ ਆ, ਜੇ ਤੂੰ ਰੁਪਈਆਂ ਦਾ ਹੱਲ ਕਰ ਦੇ ਐਦੋਂ ਫਿਰ ਹੋਰ ਵਧੀਆ ਕੀ ਹੈ।
ਫਿਰ ਵਗ ਜਾ। ਮੈਂ ਮੈਂ ਦੇਖ ਜਾਨੀ ਆ, ਮੈਂ ਤਾਂ ਉਹੀ ਗੱਲ ਜਮਾ ਪੋਲਾ ਜਿਹਾ ਮੂੰਹ ਬਣਾ ਕੇ ਜਾਊਂਗੀ ਉਹਦੇ ਕੋਲੇ।
ਵਗ ਜਾਏ। ਉਹ ਕੁਛ ਮਰਜ਼ੀ ਕਰੀ, ਕਲੇਸ਼ ਨਾ ਕਰਕੇ ਹੀ ਮੈਂ ਤੈਨੂੰ ਗੱਲ ਦੱਸਾਂ, ਕਿਤੇ ਜਾਣ ਆਉਣ ਤੋਂ ਵੀ ਨਾ ਰਹੀਏ ਤੂੰ।
ਹਾਂ ਲੈ ਮੈਂ ਅੱਗੇ ਕਦੇ ਲੜ ਕੇ ਆਈ ਆਲੀ ਭਤੀਜ ਨੂੰ? ਗੱਲਾਂ ਕਿਹੜੀਆਂ ਕਰਦਾ, ਮੈਨੂੰ ਵੀ ਪੇਕਿਆਂ ਦੀ ਲੋੜ ਹੈ, ਮੈਂ ਵੀ ਪੇਕਿਆਂ ਨਾਲ ਉਹੀ ਗੱਲ ਵਰਤਣੇ ਜਾਣੇ ਉਹਨਾਂ ਨੇ।
ਚੱਲ ਚੰਗਾ ਵਗ ਜਾ ਤੂੰ।
ਆਹੋ ਨਾਲੇ ਉਹਨੂੰ ਬੜਾ ਪਤਾ ਲੱਗੂ ਵੀ ਮੈਂ ਕਿਵੇਂ ਆਈ ਆਂ, ਉਹਨੂੰ ਮੈਂ ਕੀ ਦੱਸਣੇ ਜਾ ਕੇ ਮੈਂ 2 ਲੱਖ ਰੁਪਇਆ ਲੈਣ ਆਈ ਆਂ।
ਉਹ ਤੂੰ ਐਂ ਕਰ, ਛੱਡ ਪਰੇ ਝਾੜੂ ਦਾ ਖਹਿੜਾ ਝਾੜ।
ਮੈਂ ਤੈਨੂੰ ਦੱਸਾਂ, ਤੇਰੇ ਕੋਲੇ ਜੇ ਫੋਨ ਆਇਆ ਤੈਨੂੰ ਇਹ ਕਹਿਣਾ ਪਊ ਵੀ ਤੇਰੀ ਭੂਆ ਮੇਰੇ ਨਾਲ ਲੜ ਕੇ ਗਈ ਆ ਭਾਈ, ਹਾਂ ਹਾਂ, ਤੈਨੂੰ ਉਹ ਫੋਨ ਜ਼ਰੂਰ ਕਰੂਗੀ।
ਕੋਈ ਗੱਲ ਨਹੀਂ, ਮੈਂ ਤਾਂ ਕਹਿ ਦੂੰਗਾ ਜਦੋਂ ਤੂੰ ਕਹੇਗੀ ਮੈਂ ਤਾਂ ਉਸੇ ਤਰ੍ਹਾਂ ਕਹਿ ਦੂੰ।
ਜਦੋਂ ਪਾਲੀ ਨੇ ਫੋਨ ਕੀਤਾ ਤੇਰੇ ਕੋਲੇ, ਤੂੰ ਐਂ ਕਹਿ ਦੀ ਵੀ ਭਾਈ ਤੇਰੀ ਭੂਆ ਮੈਨੂੰ ਤਾਂ ਬਾਹਲਾ ਤੰਗ ਕਰਦੀ ਸੀ, ਮੇਰੇ ਨਾਲ ਤਾਂ ਲੜ ਕੇ ਗਈ ਹੈ, ਮੇਰੇ ਨਾਲ ਕੱਟਦੀ ਨਹੀਂ। ਤੂੰ ਮੇਰੇ ਬਾਰੇ ਉਹਦੇ ਬਾਰੇ ਕੁਛ ਮਰਜ਼ੀ ਕਹਿ ਦੀ।
ਉਹ ਚੱਲ ਮੇਰੀ ਗੱਲ ਸੁਣ ਲੈ, ਜਦੋਂ ਤੂੰ ਬਾਗੀ ਫੇਰ ਵੀ ਤਾਂ ਮੈਂ ਸਾਰੇ ਕੰਮ ਕਰੂੰਗੀ ਘਰ ਦੇ।
ਹੂੰ,
ਜਾਂ ਤੂੰ ਕਰ ਤਿਆਰੀ, ਝਾੜੂ ਹੀ ਮੈਂ ਹੀ ਲਾ ਲੈਣਾ।
ਜਾ ਲਾ ਲਾ, ਮੈਂ ਕੀ ਤਿਆਰੀ ਕਰਨੀ ਹੈ? ਮੈਂ ਤਾਂ ਨਹਾ ਕੇ ਕੱਪੜੇ ਤਾਂ ਪਾ ਕੇ ਹਟੀ ਆਂ, ਮੈਂ ਤਾਂ ਹੀ ਵਗ ਜੂ, ਮੈਂ ਤਾਂ ਇਹਦੇ ਪੇਕੀ ਜਾਣਾ, ਆਪਦੇ 2 ਰੁਪਏ ਲੈ ਜਾਨੀ ਆ ਚੱਕ ਕੇ ਕਿਰਾਏ ਜੋਗਰੇ।
ਜਾ ਵਗ ਜਾ। ਉਹ ਲੈ ਆਹ ਵਧੀਆ ਗੱਲ ਬਣੀ ਘਰੋਂ ਹੀ, ਕਦੀ ਕੰਮ ਕਰ ਲਈ ਕਰੀ ਚਾਰ ਦਿਨ। ਉਹ ਕੰਮ ਦਾ ਕੀ ਹੈ, ਕੰਮ ਤਾਂ ਉਹ ਕਿਹੜਾ ਕਰਦੇ ਨਹੀਂ। ਚੱਲ ਆਪਦੀ ਰੋਟੀ ਹੀ ਨੇ ਦੋ ਪਕਾ ਕੇ ਖਾ ਲਿਆ ਕਰਾਂਗੇ। ਜੇ ਆਪਣਾ ਪੈਸਿਆਂ ਦਾ ਅਰਥ ਸਰ ਜੇ ਤਾਂ ਬੜਾ ਵਧੀਆ ਹੈ। ਉਹ ਪਤਾ ਨਹੀਂ ਕਿਵੇਂ ਕਰਕੇ ਲਿਆਊ। ਉਹ ਕਿਤੇ ਨਾ ਲੜਾਈ ਨਾ ਕਰ ਲੈ ਮੈਂ ਖਾਮਖਾ, ਕਿਤੇ ਜਾਣ ਤੋਂ ਵੀ ਦੇਖ ਲੈ ਰਹੇ ਜੇ ਕਿਤੇ ਜਮਾ। ਹੁਣ ਤਾਂ ਪੇਕੇ ਤਾਂ ਹੈਗੇ ਨੇ, ਕਦੇ ਤਾਂ ਮਾੜਾ ਮੋਟਾ ਬਾਗੀ ਜਾਂਦੀ ਹੈ। ਚੱਲ ਜਦੋਂ ਆਪ ਕਹਿੰਦੀ ਹੈ ਜਾ ਆਉਂਦੇ ਚਾਰ ਦਿਨਾਂ ਨਾਲ, ਫਿਰ ਕੀ ਹੁੰਦਾ।
ਆ ਕੀ ਬੋਲੀ ਜਾਂਦਾ ਤੂੰ ਕੱਲੀ?
ਉਹ ਮੈਂ ਇਕੱਲੇ ਨੇ ਕੀ ਬੋਲਣਾ ਸੀਗਾ, ਮੈਂ ਤਾਂ ਉਹੀ ਗੱਲਾਂ ਤੇਰੇ ਮੂੰਹ ਤੇ ਕਰਦਾ, ਉਹੀ ਪਿੱਠ ਪਿੱਛੇ। ਉਹ ਮੈਂ ਤਾਂ ਝੂਠ ਜਿਹਾ ਬੋਲਣ ਨਹੀਂ ਜਾਣਦਾ। ਉਹ ਮੈਂ ਤੈਨੂੰ ਐਂ ਕਹਿਣਾ, ਉਹਨਾਂ ਨਾਲ ਲੜਾਈ ਨਾ ਕਰ ਲਈ।
ਚੱਲ ਮੈਂ ਕਿਹੜਾ ਕਹਿਣੀ। ਹਾਂ, ਜਦੋਂ ਮੈਂ ਤੈਨੂੰ ਇੱਕ ਵਾਰੀ ਕਹਿਤਾ ਵੀ ਮੈਂ ਨਹੀਂ ਲੜਦੀ, ਮੈਂ ਨਹੀਂ ਕੁਛ ਕਹਿੰਦੀ, ਕੋਈ ਗੱਲ ਨਹੀਂ ਮੈਂ ਕਰਦੀ। ਮੈਂ ਤੈਨੂੰ ਦੱਸਾਂ, ਸਬਜ਼ੀ ਬਣੀ ਪਈ ਐ, ਐ ਕਰ ਉਹਨੂੰ ਨਾ ਤਾਂ ਤੂੰ ਖਾ ਲਈ ਆਥਣੇ ਤੇ ਦੂਜੀ ਰੱਖ ਲਈ ਫਰਿੱਜ 'ਚ, ਤੇ 2-4 ਦਿਨ ਉਹੀ ਡੰਗ ਲਾ ਲਈ, ਤੇ ਨਹੀਂ ਕੋਈ ਚਟਣੀ ਬਣਾ ਲਈ ਮਾੜੀ ਮੋਟੀ।
ਉਹ ਕੋਈ ਨਹੀਂ, ਮੈਂ ਤਾਂ ਕਿਵੇਂ ਮਰਜ਼ੀ ਖਾਣਾ, ਤੇ ਤੂੰ ਆਪਣਾ ਰੁਪਈਆਂ ਦਾ ਅਰਥ ਸਰ ਜੇ ਸਭ ਤੋਂ ਵੱਡੀ ਗੱਲ ਹੈ।
ਜਾਂ ਐ ਕਰੀ, ਜੇ ਤੇਰੇ ਕੋਲੇ ਸਬਜ਼ੀ ਮੁੱਕ ਗਈ ਨਾ, ਢਾਬੇ ਤੋਂ ਫੜ ਲਈ।
ਉਹ ਮੈਂ ਤਾਂ ਢਾਬੇ ਤੋਂ ਫੜ ਲਿਆਉ, ਕਿਤੇ ਤੂੰ ਚਾਰ ਪੰਜ ਦਿਨ ਤਾਂ ਉੱਥੇ ਰਹਿ ਕੇ ਆਵੇਂ, ਤੇ ਨਾਲੇ ਮੈਨੂੰ ਕਿਤੇ ਐਂ ਨਾ ਕਹਦੀ ਆ ਕੇ ਵੀ ਮੇਰੇ ਤੋਂ ਕੋਈ ਕੰਮ ਨਹੀਂ ਬਣਿਆ।
ਹਾਂ, ਨਾ ਨਾ, ਤੂੰ ਦੇਖ ਮੈਨੂੰ ਫੋਨ ਲਾਉਂਦਾ ਰਹੀ, ਐ ਨਾ ਹੋਵੇ ਮੁੜ ਕੇ ਮੈਨੂੰ ਪੁੱਛੀ ਨਾ, ਮੈਂ ਉੱਥੇ ਜਾ ਕੇ ਬਹਿ ਜਾ, ਮੇਰੇ ਨਾਲ ਗੱਲ ਕਰਦਾ ਰਹੀ।
ਫੋਨ ਤਾਂ ਮੈਂ ਲਾ ਲਿਆ ਕਰੂੰ, ਕੋਈ ਗੱਲ ਨਹੀਂ।
ਤੇ ਨਾਲੇ ਪਾਲੀ ਤੇਰੇ ਕੋਲੇ ਪੱਕਾ ਫੋਨ ਕਰੂਗੀ, ਤੇ ਪਾਲੀ ਨੂੰ ਕਹਿ ਦੀ ਦੇਖ ਮੈਂ ਪੈਸੇ ਲੈ ਗਈ ਕਿਰਾਏ ਜੋਗਰੇ, ਬਾਹਲੇ ਮੈਂ ਲੈ ਕੇ ਨਹੀਂ ਆਂਦੀ।
ਉਹ ਚੰਗਾ ਚੰਗਾ ਜਾ ਤੂੰ ਹੁਣ, ਕਿਵੇਂ ਰਾਗ ਕਰੀ ਜਾਨੀ ਐ।
ਚੰਗਾ ਫਿਰ ਮੈਂ ਜਾਨੀ ਆ, ਬਸ ਦੋ ਵਾਲੀ ਬੱਸ ਆਉਣ ਵਾਲੀ, ਮੈਂ ਤਾਂ ਉੱਤੇ ਚੜ ਜੂ, ਚੜੀ ਤੇ ਉਤਰੀ ਜਾ ਕੇ ਦੋ ਪਿੰਡ ਸੰਨ ਹੈਗੇ।
ਉਹ ਜਾ ਜਾ।
ਮੈਂ ਦੱਸ ਕਿ ਉਹੀ ਗੱਲ ਬਾਟ ਜਾਣਾ ਬਾਹਲੀ।
ਲੈ ਇਹ ਤਾਂ ਕਹਿੰਦੀ ਮੈਂ ਤਾਂ ਪੈਸੇ ਲੈ ਕੇ ਮੁੜੂ, ਪਤਾ ਨਹੀਂ ਕਿਵੇਂ ਪੈਸੇ ਲੈ ਕੇ ਮੁੜੂਗੀ। ਉਹ ਚੱਲ ਕੀ ਹੁੰਦਾ ਹੈ, ਕੌਣ ਆਉਂਦਾ ਘਰੇ, ਵੱਡਾ ਗੇਟ ਲਾ ਦਿਆ ਕਰਾਂਗੇ ਆਪਾਂ ਤਾਂ।
ਝਾੜੂ ਕੱਢਦਿਆਂ ਅੱਜ ਤਾਂ ਨੇਰੀ ਨੇ ਵੀ ਲਹੂ ਪੀ ਲਿਆ, ਕਿੰਨੇ ਪੱਤੇ ਪੱਤੇ ਹੋਏ ਪਏ ਨੇ। ਢੇਰੀ ਜੀ ਰਹਿ ਗਈ ਚੱਕਣ ਵਾਲੀ, ਚੱਲ ਫੇਰ ਚੱਕ ਦੂੰ ਢੇਰੀਆਂ ਹੀ। ਤੇ ਜਾ ਕੇ ਇਹਨਾਂ ਨੂੰ ਕਹੂੰਗੀ ਵੀ ਆਪਾਂ ਭੂਆ ਨੂੰ ਨਾ ਮਿਲ ਕੇ ਜੀ ਜਾਂ ਬਲਾ ਕਰੀ ਜਾਂਦਾ ਭੂਆ ਨੂੰ।
ਕਿਵੇਂ ਝਾੜੂ ਝੂੜੂ ਜਿਹਾ ਲਾਈ ਜਾਨੀ ਐ?
ਝਾੜੂ ਤਾਂ ਮੈਂ ਲਾਉਣਾ ਹੀ ਸੀ, ਨੇਰੀ ਬਲਾ ਆਈ ਜਾਂਦੀ ਆ।
ਇਹ ਵੀ ਆ ਨਾ ਦੁੱਗਣਾ ਕੰਮ ਵਧਾਤਾ ਰੱਬ ਨੇ ਹਨਾ।
ਹੋਰ ਦੇਖਿਆ, ਆਹ ਦਰਖਤ ਹੀ ਨੀ ਵੱਢਦੇ ਹੈਗੇ, ਆਂਢ ਗੁਆਂਢ ਜੇ ਆਪਣੇ ਵੱਢਦੇ ਨੇ ਪੱਤੇ ਆਉਣੋਂ ਹਟ ਜਾਣ ਭਾਈ।
ਐਵੇਂ ਲੱਗਦਾ ਹੁਣ ਤੈਨੂੰ ਬੁਰੇ ਲੱਗਦੇ ਆ ਇਹ। ਜਦੋਂ ਗਰਮੀਆਂ ਦਾ ਮਹੀਨਾ ਹੁੰਦਾ ਨਾ, ਉਦੋਂ ਭਾਇਆ ਛਾਂ ਹੁੰਦੀ ਆ, ਉਦੋਂ ਬੜੇ ਚੰਗੇ ਲੱਗਦੇ ਹੁੰਦੇ ਦਰਖਤ।
ਉਹ ਤਾਂ ਲੱਗਦੇ ਆ ਸਿਆਲ ਚ ਵੱਢਣੇ ਚਾਹੀਦੇ ਆ।
ਹਾਂ
ਤੇ ਮੈਂ ਤੈਨੂੰ ਐ ਕਹਿੰਦੀ ਸੀ, ਮੇਰਾ ਬਲਾਈ ਜੀ ਜਾਂ ਕਰੀ ਜਾਂਦਾ, ਆਪਾਂ ਭੂਆ ਨੂੰ ਨਾ ਮਿਲੇ ਅੱਗੇ।
ਹਾਂ, ਖੇਤ ਇੰਨਾ ਕੰਮ ਪਿਆ ਤੈਨੂੰ ਭੂਆ ਕੋਲ
ਸਾਡੇ ਤਾਂ ਕੰਮ ਹੀ ਨੀ ਲੋਟ ਆਉਂਦੇਗੇ। ਭੂਆ ਨੂੰ ਮਿਲ ਆਉਂਦੇ ਆਪਾਂ, ਬਾਹਲਾ ਹੀ ਜੀ ਕਰੀ ਜਾਂਦਾ, ਬਲਾ ਹੀ ਟਾਈਮ ਹੋ ਗਿਆ, ਭੂਆ ਵੀ ਨੀ ਹੁਣ ਆਈ ਆਪਣੇ ਕੋਲੇ ਕਦੇ, ਨਾ ਆਪਾਂ ਗਏ ਆ।
ਤੂੰ ਰੋਟੀ ਰੂਟੀ ਬਣਾ ਲਈ ਕਿ ਨਾ?
ਰੋਟੀ ਤਾਂ ਬਣਾ ਰੱਖੀ ਐ ਮੈਂ, ਰੋਟੀ ਤਾਂ ਤੈਨੂੰ ਦੇ ਦਿੰਨੀ ਆ। ਤੂੰ ਹਾਂ ਨਾ ਦਾ ਜਵਾਬ ਦੱਸ ਵੀ ਚੱਲੇਗਾ ਕਿ ਨਹੀਂ ਜਾਂਦਾ?
ਮੇਰੇ ਕੋਲ ਨਹੀਂ ਟਾਈਮ ਹੈਗਾ। ਮੇਰੀ ਗੱਲ ਸੁਣ, ਲਾਈਟ ਆਊਗੀ, ਮੈਂ ਤਾਂ ਮੋਟਰ ਚਲਾਉਂਗਾ, ਕਣਕ ਰਮਾਉਣ ਵਾਲੀ ਪਈ।
ਚੱਲ ਰੋਟੀ ਦੇਨੀ ਆ ਤੈਨੂੰ। ਇਹ ਤਾਂ ਬਸ ਆਈਂ ਕਰਦਾ ਹੁੰਦਾ ਆ, ਜਵਾਕ ਜਾ ਵੀ ਇੱਥੇ ਸਿੱਟ ਗਿਆ ਜਰਾਬਾਂ ਜਿਹੀਆਂ ਲਾਹ ਕੇ, ਨਾ ਇਹ ਲੋਟ ਆਉਂਦੇ ਹੈਗੇ। ਹੁਣ ਤਾਂ ਕਹਿੰਦਾ ਰੋਟੀ ਦੇ, ਭੂਆ ਕੋਲੇ ਤਾਂ ਕਹਿੰਦਾ ਜਾਈਦਾ ਨਹੀਂ ਹੈਗਾ। ਚੱਲ ਮਾੜਾ ਰੋਟੀ ਫੜਾਵਾਂ, ਫੇਰ ਸਹੀ, ਫੇਰ ਮਿਲ ਆਵਾਂਗੇ ਭੂਆ ਨੂੰ ਕਦੇ। ਹੁਣ ਤਾਂ ਅੱਜ ਬਲਾ ਹੀ ਜੀ ਜਾ ਕਰਦਾ ਸੀ ਜੇ ਮਿਲ ਆਉਂਦੀ ਤਾਂ। ਰੋਟੀ ਫੜਾਉਣੀ ਆ ਤੈਨੂੰ।
ਲੈ, ਮਸਾਂ ਘਰ ਆਇਆਗਾ, ਦੇਸ਼ ਦੀ ਹਵਾ ਚੱਲੀ ਜਾਂਦੀ ਏ, ਕੋਈ ਐ ਨੀ ਗੱਲ ਨਾ ਆਟੋ ਊਟੋ ਹੀ ਲੱਗਿਆ ਹੋਵੇ, 10 ਰੁਪਏ ਦੇ ਕੇ ਬੰਦਾ ਉੱਤੇ ਚੜ੍ਹਿਆ ਵੀ ਹੈ। ਮਸਾਂ ਆਈ ਆਂਗੀ ਤੁਰ ਕੇ, ਹੈਂ। ਉਧਰੋਂ ਉਹਨੇ ਮੇਰੇ ਨਾਲ ਦੇਖ ਲੈ, ਮੈਨੂੰ ਘਰੋਂ ਕੱਢਤਾ। ਆ ਬੈਠੀ ਇਹਨੂੰ ਦੱਸਦੀ ਆਂ ਜਾ ਕੇ।
ਭੂਆ ਮਰ ਜਾ, ਭੂਆ ਆਉਂਦੀ ਆ, ਮੈਨੂੰ ਤਾਂ ਬੜੀ ਯਾਦ ਆਈ ਜਾਂਦੀ ਸੀ। ਸਤਿ ਸ੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ ਭਾਈ। ਕਿਹੜੀ ਯਾਦ ਆਈ ਜਾਂਦੀ ਸੀ? ਭੂਆ ਕਿਹੜਾ ਕੋਈ ਰਾਜੀ ਖੁਸ਼ੀ ਨਾਲ ਆਈ ਹੈ, ਤੇਰੇ ਫੁੱਫੜ ਨੇ ਲੜ ਕੇ ਕੱਢੀ ਆ ਘਰੋਂ।
ਭੂਆ ਇਸ ਉਮਰੇ?
ਆਹੋ, ਇਸ ਉਮਰੇ ਕੀ ਫੁੱਫੜ ਦੇ ਉਹੀ ਗੱਲ ਮੂੰਹ ਆਂਦਾ ਉਹਦਾ ਫੁੱਫੜ ਦਾ, ਬਥੇਰਾ ਬੋਲਦਾ, ਬਥੇਰਾ ਲੜਾਈ ਕਰਦਾ ਮੇਰੇ ਨਾਲ, ਮੈਂ ਤਾਂ ਬਾਹਲੀ ਔਖੀ ਆ। ਪੁੱਛ ਲੈ।
ਕੀ ਗੱਲ ਭੂਆ, ਐਂ ਕਾਹਤੋਂ ਲੜ ਪਏ ਤੁਸੀਂ?
ਰੋਜ਼ ਹੀ ਲੜਦਾ ਉਹ, ਅੱਜ ਕਿਹੜਾ ਨਵਾਂ ਲੜਿਆ? ਰੋਜ਼ ਮੈਨੂੰ ਕਹਿੰਦਾ ਵਗ ਜਾ ਪੇਕੀਂ, ਵਗ ਜਾ ਪੇਕੀਂ। ਮੈਂ ਕਿਹਾ ਮੇਰੇ ਕਿਹੜਾ ਪੇਕੇ ਨਹੀਂ, ਮੇਰੀ ਹੈਗੀ ਆ ਭਤੀਜਾ ਭਤੀਜ ਨੂੰ, ਹਾਂ, ਉਹਨਾਂ ਕੋਲੇ ਜਾ ਪੈਨੀ ਆ।
ਵੀ ਬਥੇਰਾ ਸਮਝਦੇ ਨੇ ਆਪ ਤੇਰੇ ਨਾਲ
ਤਾਂ। ਪਾਣੀ ਪੂਣੀ ਲੈ, ਗੱਲਾਂ ਜਿਹੀਆਂ ਨਾ ਮਾਰੀ ਜਾ, ਬੈਠੀ ਜਾ, ਪਾਣੀ ਦਾ ਗਲਾਸ ਲਿਆ ਕੇ ਦੇ, ਮੇਰਾ ਤਾਂ ਮੂੰਹ ਸੁੱਕ ਗਿਆ ਤੇਰੀ ਆਉਂਦੀ ਦਾ। ਓਹੋ, ਮਸਾਂ ਆ ਕੇ ਡਿੱਗੀ ਆ, ਮਸਾਂ ਘਰ ਮਿਲਿਆ ਪੇਕਿਆਂ ਦਾ। ਇਸੇ ਤੋਂ ਲਊਂ ਹੁਣ ਬਦਲੇ, ਮੈਂ ਤਾਂ ਕੰਮ ਕਰ ਕਰ ਥੱਕੀ ਪਈ ਆਂਗੀ, ਬਹਿ ਕੇ ਖਾ ਕੇ ਜਾਊਂ, ਦੇਖੀ ਜਾਈਂ ਪੰਜ ਚਾਰ ਦਿਨ ਜੇ ਤੇਰਾ ਬੁਰਾ ਹਾਲ ਨਾ ਕਰਤਾ ਮੈਂ, ਤੂੰ ਕੀ ਜਾਣੇਗੀ ਮੈਨੂੰ। ਕੁੜੇ ਆ ਜਾ ਛੇਤੀ, ਘੰਟਾ ਹੋ ਗਿਆ ਗਈ ਨੂੰ।
ਆ ਗਈ ਭੂਆ, ਇੰਨੀ ਕੁ ਅੱਗ ਮਚਾਉਣੀ ਆ ਤੂੰ।
ਮੇਰਾ ਤਾਂ ਮੂੰਹ ਸੁੱਕਿਆ ਪਿਆ। ਹਾਏ ਹਾਏ। ਆਰਓ ਦਾ ਲਈ ਪਾਣੀ?
ਤੇ ਆਰਓ ਦਾ ਤਾਂ ਹੈ ਭੂਆ।
ਕੌੜਾ ਜਿਹਾ ਲੱਗਦਾ ਕੁੜੇ।
ਭੂਆ ਤੂੰ ਤਾਂ ਆਈਂ ਕਰਦੀ ਨੀ ਜਦੋਂ ਆ ਜੇ। ਵਧੀਆ ਪਾਣੀ ਆਰਓ ਦਾ, ਆਪਾਂ ਆਰਓ ਲਵਾ ਰੱਖਿਆ ਹੈਗਾ।
ਲੈ ਆਰਓ ਤਾਂ ਸਾਡੇ ਵੀ ਲੱਗਿਆ ਹੋਇਆ ਕੁੜੇ।
ਤੇ ਫਿਰ ਆਰਓ ਦਾ ਹੁਣ ਕੱਸੀ ਦਾ ਤੇ ਬੰਬੀ ਦੇ ਪਾਣੀ ਦਾ ਅੱਡੋ ਅੱਡੀ ਫਰਕ ਹੋਊ।
ਹਾਂ, ਸਾਡੇ ਨਾ ਥੱਲੜੀ ਮੋਟਰ ਦਾ ਪਾਣੀ ਹੈ।
ਹਾਂ, ਫਿਰ
ਉਹ ਕੌੜਾ ਨਹੀਂ ਹੁੰਦਾ, ਤੁਹਾਡੇ ਤਾਂ ਪਾਣੀ ਕੌੜਾ ਹੈ।
ਫਿਰ ਸਾਡੇ ਤਾਂ ਕੱਸੀ ਦਾ ਪਾਣੀ ਛੱਡਦਾ ਹੈ।
ਕੋਈ ਘੱਟ ਹੀ ਸਵਾਦ ਲੱਗਿਆ ਮੈਨੂੰ ਤਾਂ। ਬਾ ਮੇਰਾ ਕਿਵੇਂ ਇੱਥੇ ਮੈਨੂੰ ਤਾਂ ਪਾਣੀ ਵੀ ਨਹੀਂ ਔਖਾ ਹੋ ਜੂ, ਮੈਂ ਤਾਂ ਇਧਰੋਂ ਪਾਣੀ ਦੀ ਬੋਤਲ ਹੀ ਭਰ ਲਿਆਉਂਦੀ ਆਪਦੀ ਨਾਲ।
ਤੇ ਨਾਲ ਹੀ ਲਿਆਉਣੀ ਸੀ ਬੋਤਲ ਭਰ ਕੇ ਭੂਆ।
ਬੋਤਲ ਤਾਂ ਫੇਰ ਹੀ ਭਰਦੀ ਜੇ ਤੇਰਾ ਫੁੱਫੜ ਭਰਨ ਦਿੰਦਾ, ਮੇਰੇ ਮਗਰ ਤਾਂ ਡਾਂਗ ਲੈ ਕੇ ਪੈ ਗਿਆ, ਕਹਿੰਦਾ ਘਰੋਂ ਨਿਕਲ ਮੇਰੇ।
ਅੱਛਾ।
ਆਹੋ, ਤੈਨੂੰ ਪੁੱਛਣਾ ਬਸ, ਬਾਹਲਾ ਤੰਗ ਕਰਦਾ ਭਾਈ ਮੈਨੂੰ ਤਾਂ।
ਕੀ ਕਹਿੰਦੇ ਹੁੰਦੇ ਆ?
ਹਾਂ।
ਮੈਂ ਤਾਂ ਅੱਜ ਹੀ ਯਾਦ ਕਰਕੇ ਹਟੀ ਸੀ ਤੈਨੂੰ।
ਮੈਂ ਇਹਨੂੰ ਆਖੀ ਜਾਂਦੀ ਸੀ, ਮੈਂ ਕਿਹਾ ਆਪਾਂ ਭੂਆ ਨੂੰ ਨਾ ਮਿਲ ਕੇ ਅੱਗੇ, ਮੈਂ ਕਿਹਾ।
ਬਾ ਮੇਰੀ ਸਾਨੂੰ ਯਾਦ ਵੀ ਆਉਂਦੀ ਹੈ, ਮੈਨੂੰ ਤਾਂ ਐਂ ਸੀ ਵੀ ਮੈਨੂੰ ਤਾਂ ਭੁੱਲ ਹੀ ਗਏ ਭਈ, ਮੈਨੂੰ ਤਾਂ ਮੇਰੀ ਮਾਂ ਹੀ ਯਾਦ ਕਰਦੀ ਸੀ, ਜਦੋਂ ਮਾਂ ਹੁੰਦੀ ਸੀ ਕੌਣ ਯਾਦ ਕਰਦਾ ਹੁਣ।
ਲੈ ਨਾ ਭੂਆ, ਤੈਨੂੰ ਯਾਦ ਬਥੇਰਾ ਕਰਦੇ ਆ ਅਸੀਂ।
ਚੱਲ
ਤੇ ਮੈਂ ਇਹਨੂੰ ਆਖਿਆ ਚੱਲ ਗਏ, ਇਹ ਕਹਿੰਦਾ ਮੈਂ ਇੱਕ ਦੋ ਦਿਨ ਪਾਣੀ ਲਾ ਲਾ ਮੋਟਰ ਦਾ, ਫੇਰ ਚੱਲਾਂਗੇ। ਤੇ ਇਤਨੇ ਤੂੰ ਆਈ ਗਈ।
ਅੱਛਾ, ਤੇ ਕਿੱਧਰ ਗਿਆ ਜੱਗਾ? ਖੇਤ ਗਿਆ ਹੋਇਆ?
ਉਹ ਬਾਹਰ ਨੂੰ ਗਿਆ ਖੇਤ, ਮੋਟਰ ਦਾ ਪਾਣੀ ਲਾਉਂਦਾ।
ਚੱਲ ਕੋਈ ਨੀ ਬਈ, ਘਰ ਦੇ ਕੰਮ ਵੀ ਕਰਨੀ ਹੈਗੇ।
ਹਾਂ।
ਤੇ ਤੂੰ ਐ ਕਰ, ਹੁਣ ਮੇਰੇ ਨਾਲ ਗੱਲਾਂ ਕੀ ਮਾਰੀ ਜਾਏਂਗੀ, ਮੇਰੇ ਮੂੰਹ ਕੰਨੀ ਦੇਖੀ ਜਾਏਂਗੀ। ਮੈਂ ਤਾਂ ਤੜਕੇ ਦੀ ਚਾਹ ਪੀਤੀ, ਚਾਹ ਦੀ ਘੁੱਟ ਲਿਆ ਵਧੀਆ ਜੀ ਬਣਾ ਕੇ।
ਲੈ ਲਿਆਉਣੀ ਆ ਚਾਹ।
ਲੈ ਲਿਆ ਛੇਤੀ ਲਿਆ, ਨਾਲ ਕੁਛ ਲੈ ਆਈ ਕੁੜੇ, ਕੋਈ ਬਿਸਕੁਟ ਪਏ ਹੋਣਗੇ ਘਰੇ, ਕੋਈ ਕਰਾਰਾ ਸਮਾਨ ਚੱਲ
ਭੂਆ ਘਰੇ ਤਾਂ ਕੁਛ ਨਹੀਂ ਕਰਾ ਹਜੇ ਤਾਂ। ਭੂਆ ਲੱਡੂ ਪਏ ਆ, ਚਾਹ ਨਾ ਉਹ ਲਿਆ ਦਿੰਨੀ ਆ ਫਿਰ ਮੈਂ ਤੈਨੂੰ।
ਭਾਈ ਕੁਛ ਮਰਜ਼ੀ ਲਿਆ ਦੇ, ਭੂਆ ਨੂੰ ਤਾਂ ਭੁੱਖ ਲੱਗੀ ਪਈ ਐ ਤੇਰੀ ਨੂੰ, ਮੈਂ ਤਾਂ ਰੋਟੀ ਵੀ ਨਹੀਂ ਖਾਧੀ ਸੀ।
ਅੱਛਾ, ਲਿਆਉਣੀ ਆ ਫਿਰ ਮੈਂ ਚਾਹ ਕਰਕੇ।
ਜਾ ਲਿਆ ਦੇ।
ਲੈ ਦੇਖ ਲੈ, ਭੂਆ ਤਾਂ ਆ ਕੇ ਇੱਥੇ ਮੈਨੂੰ ਰੋਡੀ ਲੱਗ ਗਈ। ਇਹ ਆਪ ਬਾਰਾ ਤਾਲੀ ਆ, ਫੁੱਫੜ ਕਾਹਨੂੰ ਭੈੜਾ ਹੈ? ਇਹ ਤਾਂ ਆਪ ਭੈੜੀ ਹੈਗੀ। ਹੁਣ ਇੱਥੇ ਡੇਰਾ ਜਮਾ ਲਿਆ। ਬੂ ਮੈਂ ਤਾਂ ਇਹਦੇ ਕੋਲ ਜਾਣ ਨੂੰ ਫਿਰਦੀ ਸੀ, ਬੂ ਮੈਂ ਮਰ ਜਾ, ਚੰਗੀ ਰਹਿ ਗਈ ਜਿਹੜੀ ਮੈਂ ਗਈ ਨੀ, ਤੇ ਇਹਦਾ ਇੱਥੇ ਆ ਗਈ। ਜੇ ਉਹ ਉੱਥੇ ਨੀ ਗਈ ਤਾਂ ਹੁਣ ਕੀ ਕਰਾਂ? ਆ ਲੱਡੂ ਫੜਾ ਦੇਣੀ ਮੁਸਕੇ ਜਿਹੇ, ਹੋਰ ਕੀ ਹੈ, ਸਮੈਲ ਜੀ ਤਾਂ ਆਈ ਜਾਂਦੀ ਆ, ਆਪੇ ਖਾ ਲੂਗੀ, ਡੱਫ ਲੂਗੀ, ਹੋਰ ਕੀ ਕਰਾਂਗੇ। ਚੱਲ ਚਾਹ ਫੜਾਉਣੀ ਹੈ ਕੇਰਾਂ ਨੂੰ, ਤੇਰਾ ਤਾਂ ਮੱਥਾ ਡੰਮਾ ਖੌਰਾ ਕੇ ਜਾਜੂ ਬੜੇ। ਇਹ ਤਾਂ ਇੱਥੇ ਲੱਗ ਗਈ ਰੋਡੀ ਮੈਨੂੰ ਆ ਕੇ। ਮੈਂ ਚਾਹ ਤਾਂ ਰੱਖਾਂ ਇੱਥੇ ਫਿਰ। ਆ ਲੈ ਜਾਂਦੀ ਹਾਂ ਮੁਸਕੀ ਜਿਹੇ ਲੱਡੂ, ਨਹੀਂ ਤਾਂ ਲਹੂ ਪੀ ਲੂਗੀ ਮੇਰਾ, ਕੁਛ ਖਾਣ ਨੂੰ ਨੀ ਦਿੱਤਾ ਮੈਨੂੰ, ਵਾਸਤਾ ਨਹੀਂ ਆਖੂਗੀ।
ਘੰਟਾ ਲਾਇਆ ਈ ਕੁੜੇ, ਘੰਟੇ ਚ ਚਾਹ ਦੀ ਘੁੱਟ ਲਿਆਈ ਆ, ਅੱਗ ਵਰਗੀ ਚਾਹ ਲਈ ਫਿਰਦੀ ਆਂ, ਕੋਈ ਨੀ ਠੰਡੀ ਕਰਕੇ ਲਿਆ ਮੈਂ ਇਹਨੂੰ।
ਉਹ ਚਾਹ ਬਣਦੀ ਬਣੇ, ਚਾਹ ਬਣਦੀ ਬਣੇ। ਹਾਂ, ਖਾ ਲੈ ਲੱਡੂ ਜਲੇਬੀਆਂ ਤੂੰ।
ਇਹ ਕੁੜੀ ਐਂ ਜੀ ਕਿਵੇਂ ਲਈ ਫਿਰਦੀ ਆਂ, ਟੁੱਟੇ ਭੱਜੇ ਜੇ।
ਇਹ ਭੂਆ ਫਿਰ ਆਈ ਹੈ ਜਦੋਂ ਦਾਬ ਦੂਬ ਚ ਲਿਫਾਫੇ ਚ ਆ ਗਏ।
ਨਾ ਭੈਣੇ, ਇਹ ਤਾਂ ਮੁਸ਼ਕ ਮਾਰਦੀ ਐ, ਲੈ ਕਿਵੇਂ ਬੂ ਮੈਂ ਮਰ ਜਾਣੀ। ਲੈ
ਭੂਆ ਅੱਜ ਹੀ ਲੈ ਕੇ ਗਏ ਆ, ਹਜੇ ਮੈਂ ਤਾਂ ਖੋਲੇ ਵੀ ਨਹੀਂ ਗਏ।
ਫਿਰ ਤੈਂ ਨੀ ਖੋਲੇ ਲੈ, ਤੈਨੂੰ ਆਇਆ ਵੀ ਆਏ ਜਾਂ ਮੁਸ਼ਕਿਲ ਸਮਾਨ ਖਾ ਲੂਗੀ ਭੂਆ, ਮੈਂ ਤਾਂ ਇਹ ਜਿਹਾ ਹੀ ਨਹੀਂ ਖਾਂਦੀ, ਮੈਂ ਤਾਂ ਮਾੜੀ ਚੀਜ਼ ਕਦੇ ਖਾਧੀ ਨੀ ਘਰੇ।
ਮੈਂ ਭੂਆ ਇਹ ਲੱਗਦਾ ਤੈਨੂੰ ਦੇਖਣ ਦੀ ਵਧੀਆ ਹੈ।
ਨਾ ਨਾ ਖਾ ਕੇ ਦੇਖ ਲੈ ਫਿਰ, ਜੇ ਜ਼ਿਆਦੇ ਹੁਸ਼ਿਆਰ ਤੂੰ ਖਾ ਕੇ ਦੇਖ ਮਾੜਾ ਜਿਹਾ ਪਾ ਮੂੰਹ ਚ।
ਉਹ ਮੈਂ ਤਾਂ ਥੋੜਾ ਚਿਰ ਹੋ ਗਿਆ ਉਦੋਂ ਖਾਦੇ ਹੈਗੇ।
ਤੈਂ ਖਾ ਲਏ ਹੋਣਗੇ, ਸਾਨੂੰ ਤਾਂ ਸੁਭਾਅ ਪਿਆ ਭਾਈ ਮੁਸ਼ਕਿਲ ਸਮਾਨ ਖਾਣ ਦਾ, ਮੈਂ ਤਾਂ ਖਾਂਦੀ ਨੀ, ਮੈਂ ਤਾਂ ਤਾਜ਼ੇ ਲੱਡੂ ਖਾਂਦੀ ਹੁੰਦੀ ਹਾਂ ਜੇ ਕਿਸੇ ਦੇ ਤਾਜ਼ੇ ਵਿਆਹ ਚ ਹੋਣ।
ਕੀ ਕਰਾਂ, ਇਹ ਤਾਂ ਇੱਥੇ ਆ ਕੇ ਬਹਿ ਗਈ ਨਖਰੇ ਕਰਨ।
ਹਾਂ ਕੀ ਕਹਿਨੀ ਐ?
ਕੁਛ ਨੀ ਭੂਆ, ਚਾਹ ਪੀ ਲੈ। ਮੈਂ ਕਿਹਾ ਚਾਹ ਤੱਤੀ ਹੈ ਤੇ ਲੱਡੂ ਮੈਂ ਖਾ ਦਿੰਦੀ ਹਾਂ।
ਲੈ ਚੱਕ ਆਪਦੇ ਲੱਡੂ, ਜੇ ਕੋਈ ਕਰਾਰਾ ਸਮਾਨ ਹੈਗਾ ਜਵਾਕ ਵਾਸਤੇ ਕੋਈ ਭੁਜੀਆ ਭਾਜੀਆ ਮੰਗਾਇਆ ਹੋਊ ਉਹਨਾਂ ਦੇ।
ਅਸੀਂ ਤਾਂ ਕਦੇ ਲਿਆਂਦੇ ਨੀ ਜਵਾਕਾਂ ਖਾਤਰ ਦੁਕਾਨ ਦਾ ਸਮਾਨ।
ਨਾ ਹੋਰ ਜਵਾਕ ਤੇਰੇ ਕੀ ਖਾਂਦੇ ਐ?
ਕੁਛ ਨੀ, ਇਹ ਤਾਂ ਘਰੇ ਰੋਟੀ ਪਾਣੀ ਜਿਹੋ ਜਿਹਾ ਬਣਿਆ ਉਹੋ ਜਿਹਾ ਖਾਂਦੇ, ਅਸੀਂ ਤਾਂ ਗਜਾਏ ਨੀ ਤੁਹਾਡੇ ਵਾਂਗੂ।
ਚੰਗਾ ਐ ਕਰੀ, ਚਾਹ ਦੀ ਘੁੱਟ ਪੀ ਲੈਣੀ ਆ, ਸੁੱਕੀ ਗੋਭੀ ਦੀ ਦਾਲ ਬਣਾਈ, ਫਿਰ ਚਾਰ ਰੋਟੀਆਂ ਬਣਾ ਦੀ ਮੈਨੂੰ ਉਹਦੇ ਨਾਲ।
ਔਰ ਐਂ ਕਰੀ, ਹਾਂ, ਸੁੱਕੀ ਗੋਭੀ ਖਾਊਂਗੀ ਮੈਂ ਤਾਂ ਕਦੇ।
ਸੁੱਕੀ ਗੋਭੀ? ਭੂਆ, ਸਾਡੇ ਤਾਂ ਸੁੱਕੀ ਗੋਭੀ ਖਾਂਦੇ ਨਹੀਂ।
ਫਿਰ ਮੈਂ ਤਾਂ ਤਰੀ ਵਾਲੀ ਦਾਲ ਹੀ ਨਹੀਂ ਖਾਂਦੀ, ਮੈਨੂੰ ਤਾਂ ਅੱਡ ਬਣਾ ਕੇ ਦੇਣੀ ਪਊ ਤੈਨੂੰ, ਬਣਾ ਕੇ ਲਿਆ।
ਬੜਾ ਲਹੂ ਪੀਤਾ।
ਆ ਲੈ ਜਾ ਚੱਕ ਕੇ ਲੱਡੂ ਚੱਕ ਆ, ਤੁਰਦੀ ਲੱਗ ਇੱਥੇ ਬੋਲ ਨਾ ਬਹਿ ਕੇ ਜੀ, ਮੈਂ ਤੈਨੂੰ ਬੁੜ ਬੁੜ ਜੇ ਨਾ ਕਰ, ਮੈਨੂੰ ਸਾਰਾ ਸੁਣਦਾ।
ਰੋਟੀ ਲੱਗ ਗਈ।
ਮੇਰੇ ਤਾਂ ਕੰਨ ਬਾਹਲੇ ਤੇਜ਼ ਹੈ।
ਬੁੜ ਬੁੜ ਤਾਂ ਮੈਂ ਕੋਈ ਕਰਦੀ ਨਹੀਂ ਭੂਆ, ਮੈਂ ਤਾਂ ਇਹ ਕਹਿੰਦੀ ਵੀ ਭੂਆ ਦੀ ਚਾਹ ਠਰੀ ਜਾਂਦੀ ਆ।
ਹਾਂ, ਜਾਨੀ ਆ। ਕੋਈ ਨਹੀਂ, ਬਾਹਲੀ ਤੱਤੀ ਹੈ ਤਾਂ ਅੱਗ ਵਰਗੀ ਨਹੀਂ, ਚੱਕ ਕੇ ਮੈਂ ਆਪੇ ਠੰਡੀ ਕਰਕੇ ਪੀ ਲੂੰਗੀ। ਜਾ ਵਗ ਜਾ।
ਭੂਆ ਖਬਰ ਕਿੱਥੋਂ ਆ ਗਈ।
ਤੂੰ ਐਂ ਕਰ, ਗੋਭੀ ਦੀ ਸਬਜ਼ੀ ਬਣਾ ਜਾ ਕੇ, ਉਹ ਬਾੜੀ 'ਚ ਖੜੀ ਆ, ਮੈਂ ਦੇਖ ਕੇ ਇੰਨੇ ਪੱਟ ਕੇ ਲੈ ਖੜੀ ਹੋ।
ਹੁਣ ਗੋਭੀ ਬਣਾਵਾਂ ਤੇਰੀ ਖਾਤਰ?
ਤੇ ਤੈਨੂੰ ਕਹੀ ਤਾਂ ਜਾਂਦੀ ਆ ਕੁੜੇ, ਤੂੰ ਸੁਣਦੀ ਨੀ ਮੇਰੀ ਗੱਲ।
ਭੂਆ ਕੀ ਕਰਾਂ, ਗੋਭੀ ਖਾਂਦੇ ਨਹੀਂ, ਮੈਂ ਤਾਂ ਅੱਡ ਉੱਡੀ ਤੋਂ ਬਣਨੀਆਂ ਨਹੀਂ। ਤੂੰ ਜਿਹੋ ਜੀ ਬਣਦੀ ਉਹੋ ਜੀ ਖਾ ਲਈ।
ਮੈਂ ਨੀ ਉਹ ਜੀ ਖਾਂਦੀ ਖੁੰਦੀ, ਮੈਂ ਤੈਨੂੰ ਦੱਸਾਂ, ਚੁੱਪ ਕਰਕੇ ਮੈਨੂੰ ਗੋਭੀ ਦਾ ਫੁੱਲ ਲਿਆ ਕੇ ਬਣਾ ਦੇ।
ਚਟਨੀ ਪਈ ਆ ਧਨੀਆ।
ਲੈ ਕਰ, ਜੱਗੇ ਨੂੰ ਲਾਵਾਂ ਫਿਰ ਫੋਨ?
ਲੈ ਉਹਨੂੰ ਤਾਂ ਕਾਹਤੋਂ ਲਾਉਣਾ ਹੈ, ਚੱਲ ਮੈਂ ਬਣਾਉਣੀ ਆ ਦੇਣੀ ਆ।
ਫਿਰ ਬਣਾ।
ਉਹ ਕਿੱਥੋਂ ਰੋਟੀ ਲੱਗ ਗਈ ਤਾਂ ਕੇ ਇਹ ਨਹੀਂ ਸਮਝ ਆਉਂਦੀ।
ਨਖਰੇ ਕਰਦੀ ਐ ਲੈ, ਹੈ ਗੱਲਾਂ ਦੇ ਕਰਦੀ, ਮੁਸ਼ਕਿਲ ਲੱਡੂ ਲਿਆ ਕੇ ਸਿੱਟ ਤੇ ਮੇਰੇ ਮੂਹਰੇ, ਉੱਤੋਂ ਕਹਿੰਦੀ ਮੈਂ ਤੈਨੂੰ ਗੋਭੀ ਨਹੀਂ ਬਣਾ ਕੇ ਦਿੰਦੀ। ਦੇਖਦੀ ਜਾਈਂ, ਸਬਜ਼ੀ ਅੱਡ ਬਣਵਾ ਕੇ ਖਾਇਆ ਕਰੂੰ, ਤੂੰ ਆਪਦੀ ਭਾਵੇਂ ਤਰੀ ਵਾਲੀ ਬਣਾ ਕੇ, ਮੇਰੇ ਕੋਲੋਂ ਤਾਂ ਜੱਗ ਪਾਣੀ ਦਾ ਪਾ ਕੇ ਬਣਾ ਲਈ, ਮੈਂ ਤਾਂ ਜਮਾਂ ਸੁੱਕੀ ਸਬਜ਼ੀ ਖਾਊਂ। ਉਹ ਦੇਖ ਲੈ ਕਿੰਨੀ ਗੋਭੀ ਖੜੀ ਐ ਬਾੜੀ 'ਚ, ਬਾਹਲੀ ਚਲਾਕ ਐ ਤਾਂ। ਕੋਈ ਨੀ, ਜੇ ਤੂੰ ਚਲਾਕ ਐ, ਮੈਂ ਤਾਂ ਤੈਥੋਂ ਵੀ ਚਲਾਕ ਆ, ਤੂੰ ਦੇਖਦੀ ਨਹੀਂ। ਮੈਂ ਉਹਦੀ ਡਰਾ ਕੇ ਰੱਖਿਆ ਕਰੂੰ ਵੀ ਮੈਂ ਤੇ ਜੱਗੇ ਨੂੰ ਫੋਨ ਲਾਉਣੀ ਆ ਜੇ ਨਹੀਂ ਆਹ ਚੀਜ਼ ਕਰਕੇ ਦਿੰਦੀ।
ਉਹ ਲੱਕੀ ਕਰੀਏ ਹੁਣ, ਆਹ ਮੂੰਗੀ ਮਸਰੀ ਭਿਉਂਤੀ ਪਈ ਐ, ਆਪਾਂ ਨੂੰ ਕਿਹੜਾ ਕੋਈ ਦਾਲ ਨਹੀਂ ਪਾਣੀ ਨਹੀਂ ਬਣਾਉਣਾ ਆਉਂਦਾ। ਪੰਗਾ ਕਰ ਲਿਆ ਐਵੇਂ ਆਪਾਂ ਤਾਂ। ਉਹਨੂੰ ਕਾਹਨੂੰ ਭੇਜਣਾ ਸੀਗਾ? ਹੁਣ ਪਤਾ ਨਹੀਂ ਕੀ ਉਹ ਪੈਸੇ ਕਿਹੜਾ ਕੋਈ ਲੈ ਕੇ ਮੁੜਿਆ ਹੋਊਗੀ। ਉਹ ਮਾਂ ਪਿਓ ਨਹੀਂ ਹੈਗਾ ਕੋਈ ਗਾਹਾਂ ਕਾਹਦੇ ਹਨਾ ਭਤੀਜ ਨੂੰ ਤੇ ਕਾਹਦੇ ਜ਼ੋਰ ਹੁੰਦੇ ਨੇ। ਲੈ ਹੁਣ ਕੀ ਕਰਾਂ ਮੈਂ, ਕਾਹ ਚ ਧਰਾਂ, ਕਿਵੇਂ ਧਰਾਂ, ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ ਗੱਲ ਦੀ। ਪੰਗਾ ਮੈਂ ਐਵੇਂ ਕਰਤਾ ਵੀ ਤੂੰ ਲਿਆ ਪੈਸੇ, ਖਬਰ ਹੁਣ ਨਾ ਉਹਨੇ ਪੈਸੇ ਲਿਆਉਣੇ ਨੇਗੇ, ਨਾਲੇ ਇੱਥੇ ਮੈਂ ਮੱਥਾ ਮਾਰੀ ਜਾਂਦਾ। ਮੈਨੂੰ ਤਾਂ ਕੋਈ ਚੀਜ਼ ਨਹੀਂ ਆਉਂਦੀ ਕਿੱਥੇ ਕਿਵੇਂ ਕੁਛ ਕਰਾਂ ਕਿਵੇਂ ਨਾ ਕਰਾਂ। ਕਿ ਚੁੱਲ੍ਹੇ ਤੇ ਆ ਗੈਸ ਗੂਸ ਮੈਂ ਕਦੇ ਚਲਾਇਆ ਨਹੀਂ, ਹੋਰ ਨਾ ਪੰਗਾ ਕਰ ਲਾਂ। ਚੁੱਲ੍ਹੇ 'ਤੇ ਹੀ ਬਣਾ ਲੈਂਦੇ ਆ, ਦੇਖੀ ਜਾਊ ਫਿਰ। ਚੁੱਲ੍ਹੇ 'ਚ ਹੀ ਅੱਗ ਮਚਾਈਏ ਆਪਾਂ ਤਾਂ, ਪੰਗੇ ਆਪਾਂ ਕਰਦੇ ਆ। ਚਲ ਕਰਾ ਪਾਣੀ ਤੱਤਾ ਧਰ ਲਗੇ, ਨਹਾ ਨੂਹ ਲਾਂਗੇ। ਕੋਈ ਚੀਜ਼ ਨਹੀਂ ਮੈਨੂੰ ਤਾਂ ਇੱਥੇ ਉਹਦੀ, ਨਾ ਮੈਂ ਪੁੱਛਿਆ ਕਿ ਕਿੱਥੇ ਕੁਛ ਤੂੰ ਧਰਿਆ ਕਿ ਨਾ ਧਰਿਆ। ਹੁਣ ਮੈਂ ਕਿਹਨੂੰ ਪੁੱਛਾਂ? ਨਾ ਮੈਂ ਕਿਸੇ ਦੇ ਘਰੇ ਜਾ ਸਕਦਾ। ਹੂੰ। ਹੋਰ ਪੰਗਾ ਕਰ ਲਿਆ ਖੜਾ ਈ ਬੈਠੇ ਬੈਠੇ ਨੂੰ। ਉਹ ਚੱਲ ਕਿਹੜਾ ਆਪਾਂ ਤੋਂ ਕੰਮ ਹੋਣਗੇ, ਪਤਾ ਪੈਨੇ ਆ 2 ਮਿੰਟ, ਉਹ ਦੇਖੀ ਜਾਊ ਕਿਵੇਂ ਬਣੂ ਕੁਛ, ਫੇਰ ਹੀ ਬਣਾਵਾਂਗੇ ਰੋਟੀ ਟੁੱਕ।
ਲੈ ਲੈ, ਮੈਂ ਕਹਿ ਕੇ ਆਈ ਸੀ ਵੀ ਮੈਨੂੰ ਫੋਨ ਲਾ ਲਈ, ਹਜੇ ਤੱਕ ਫੋਨ ਨਹੀਂ ਲਾਇਆ। ਤੇ ਕਿਹੜੇ ਵੇਲੇ ਹੋ ਗਏ ਰਕਾਨ ਨੂੰ ਸਬਜ਼ੀ ਬਣਾਉਂਦੀ ਨੂੰ, ਘੰਟਾ ਹੋ ਗਿਆ ਰਸੋਈ 'ਚ ਵੜੀ ਨੂੰ, ਪਤਾ ਨਹੀਂ ਕੁਛ ਬਣਾ ਕੇ ਲਿਆਊਗੀ ਕਿ ਨਾ। ਮੈਨੂੰ ਤਾਂ ਲੱਗਦਾ ਉਹੀ ਅੱਕ ਗਈ ਮੇਰੇ ਤੇ, ਤਾਂ ਦੇਖ ਕੇ ਅੱਕ ਗਈ ਮੈਨੂੰ ਤਾਂ ਇਹ ਮੂੰਹ ਦੇਖ ਕੇ ਮੈਂ ਕਰਿਆ। ਲੈ ਜੱਗਾ ਵੀ ਹੁਣ ਆਉਂਦਾ ਵਿਚਾਰਾ।
ਸਤਿ ਸ੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ ਬਈ, ਹੋਰ ਠੀਕ ਹੈ ਜੱਗੇ?
ਹੋਰ ਠੀਕ ਹੈ? ਹਾਂ, ਹੋਰ ਸਾਰੇ ਠੀਕ ਹੈ ਘਰੇ?
ਹਾਂ ਠੀਕ ਹੈ ਭਾਈ।
ਤੇ ਹੋਰ ਫੁੱਫੜ ਦਾ ਕੀ ਹਾਲ ਹੈ?
ਬਥੇਰਾ ਵਧੀਆ ਫੁੱਫੜ ਦਾ ਹਾਲ, ਫੁੱਫੜ ਨੇ ਤਾਂ ਲੜ ਕੇ ਕੱਢਿਆ ਮੈਨੂੰ ਘਰੋਂ।
ਅੱਛਾ, ਤੇਰੇ ਨਾਲ ਲੜ ਪਿਆ ਭੂਆ ਉਹ?
ਆਹੋ, ਬਸ ਪੁੱਛ ਨਾ, ਮਾੜਾ ਮੋਟਾ ਜਿਹਾ ਕੰਮ ਧੰਦਾ ਕਰਕੇ ਮੈਂ ਦਮ ਲੈਣ ਲੱਗ ਜਾਂਦੀ ਹਾਂ, ਮੈਨੂੰ ਕਹਿੰਦਾ ਤੂੰ ਬੈਠ ਨਾ, ਕੰਮ ਹੀ ਕਰੀ ਚੱਲ ਸਾਰਾ ਦਿਨ।
ਕਿਉਂ?
ਮੈਂ ਤਾਂ ਐ ਬਣਾ ਰੱਖਿਆ ਜਿਵੇਂ ਕੋਈ ਕੰਮ ਵਾਲੀ ਮਸ਼ੀਨ ਹੁੰਨੀ ਆ।
ਪਹਿਲਾਂ ਭੂਆ ਮੈਨੂੰ ਐਸ ਤੂੰ ਚਾਹ ਚੂਹ ਪੀ ਲਈ?
ਚਾਹ ਤਾਂ ਪੀ ਲਈ, ਘੁੱਟ ਕੇ ਚਾਹ ਤਾਂ ਮੈਨੂੰ ਦੇਗੀ ਠੰਡੀ ਬੱਤੀ ਜੀ, ਪਤਾ ਨੀ ਕਦੋਂ ਕਦੀ ਕਰੀ ਬੈਠੀ ਸੀ ਚੱਕ ਕੇ, ਕੋਈ ਬੇਹੀ ਬੂਹੀ ਫੜਾ ਗਈ, ਤਾਜੀ ਤਾਂ ਕਿਹੜੀ ਕਰੀਏ, ਤੇ ਨਾਲ ਜਮਾ ਮੁਸ਼ਕਿਲ ਲੱਡੂ ਚੱਕ ਲਈ।
ਹਾਂ, ਅੱਛਾ, ਚੱਲ ਹੁਣ ਫਿਰ ਰੋਟੀ ਰੋਟੀ ਬਣਾਉਣ ਨੂੰ ਕਹਿੰਦੀ ਆ ਉਹ?
ਰੋਟੀ ਨੂੰ ਉਹ ਕਿੱਥੇ ਕਹਿੰਦੀ ਐ, ਮੈਂ ਕਿਹਾ ਵੀ ਭਾਈ ਗੋਭੀ ਦੀ ਵਧੀਆ ਸਬਜ਼ੀ ਬਣਾ ਕੇ ਉੱਥੋਂ ਮੰਗਾ, ਬਾੜੀ ਚੋਂ ਮੰਗਾਈ।
ਅੱਛਾ
ਮੈਨੂੰ ਕਹਿੰਦੀ ਭੂਆ ਅਸੀਂ ਤਾਂ ਤਰੀ ਵਾਲੀ ਗੋਭੀ ਖਾਂਦੇ, ਅਸੀਂ ਤਾਂ ਕਦੇ ਸੁੱਕੀ ਖਾਧੀ ਨੀ। ਲੈ ਹਾਂ, ਮੈਂ ਤਾਂ ਹਾਂ ਲੈ ਜਾਣ ਕੀ ਕਹਿੰਦੀ ਬਈ ਕੀ ਗੱਲ ਜੱਗੇ ਤੂੰ
ਅੱਛਾ, ਜਾਣ ਕੀ ਕਹਿੰਦੀ ਹੈ। ਹਾਂ, ਦੋ ਬੰਦੇ ਨੇ ਰੋਟੀ ਨਹੀਂ ਖਵਾ ਸਕਦੀ ਭੂਆ, ਕੀ ਕਰੀਏ?
ਨਾ ਜੱਗੇ ਤੁਸੀਂ ਗੋਭੀ ਤਰੀ ਵਾਲੀ ਖਾਂਦੇ ਹੋ?
ਖਾਣੇ ਕਿਉਂ ਤੇਰੀ ਵਾਲੀ ਸੁੱਕੀ ਖਾਣੇ ਹੋ ਜਾਣ ਕੇ, ਬਸ ਤੈਨੂੰ ਕਹਤਾ ਉਹਨੇ ਹਾਂ ਵੀ ਬਣਾਉਣੀ ਵੀ ਬਣਾਉਣੀ ਪਊ।
ਆਹੋ ਵੀ ਭੂਆ ਨਾ ਕਿਤੇ ਦੋ ਦਿਨ ਲਾ ਜੇ, ਉਹਨੂੰ ਐ ਹੋ ਗਿਆ ਵੀ ਭੂਆ ਰੁੱਸ ਕੇ ਆ ਗਈ।
ਹਾਂ,
ਦੇਖ ਭੂਆ ਤਾਂ ਹੁਣ ਜਦੋਂ ਆ ਗਈ ਭਈ ਭੂਆ ਤਾਂ ਇੱਥੇ ਹੀ ਰਹੂਗੀ ਤੁਹਾਡੇ।
ਭੂਆ ਹੁਣ ਤੇਰੀ ਘਰ ਆ ਇਹ।
ਹਾਂ, ਮੇਰਾ ਕਿਹੜਾ ਘਰ ਚ ਹਿੱਸਾ ਨਹੀਂ।
ਹਾਂ, ਹਿੱਸਾ ਹਿੱਸਾ ਭੂਆ।
ਹਾਂ, ਤੇ ਤੂੰ ਉਹਨੂੰ ਐ ਕਹਿ ਛੇਤੀ ਰੋਟੀ ਲਿਆਊਗੀ, ਮੈਨੂੰ ਤਾਂ ਭੁੱਖ ਲੱਗੀ ਪਈ ਐ।
ਚੱਲ ਮੈਂ ਕਹਿਣਾ ਭੂਆ ਨੂੰ ਰਸੋਈ 'ਚ ਹੀ ਆ।
ਕਹਿ ਦੇ, ਕਹਿ ਦੇ, ਦੇਖਦੀ ਜਾਈਂ, ਤੈਨੂੰ ਤਾਂ ਪੱਲ ਕੇ ਸਿੱਧੀ ਕਰਕੇ ਜਾਊਂ, ਹੋਰ ਤਾਂ ਕਿਸੇ ਚ ਬਾਲਾ ਰਹਿ ਜਾਣ, ਤੇਰੇ ਚ ਨਹੀਂ ਛੱਡਦੀ। ਅੱਜ ਜੱਗਾ ਆ ਗਿਆ, ਹੁਣ ਆਪੇ ਕਹੂਗਾ ਵੀ ਵਧੀਆ ਲਿਜਾ ਭੂਆ ਖਾਤਰ ਸਬਜ਼ੀ ਬਣਾ ਕੇ, ਨਹੀਂ ਤਾਂ ਇਹ ਨਹੀਂ ਪਤਾ ਤਰੀ ਵਾਲੀ ਬਣਾਉਣ ਦੀ। ਤੇ ਜੱਗਾ ਤਾਂ ਕਹਿੰਦਾ ਸੁੱਕੀ ਖਾਂਦੇ ਆ, ਆਪ ਕਹਿੰਦੇ ਅਸੀਂ ਤਾਂ ਤਰੀ ਵਾਲੀ ਗੋਭੀ ਖਾਂਦੇ ਆ। ਕੋਈ ਨੀ, ਇਹਨੂੰ ਤਾਂ ਮੈਂ ਦੇਊਂ ਪਤਾ।
ਲੈ ਸਬਜ਼ੀ ਤਾਂ ਮੈਂ ਦਿੱਤੀ ਬਣਾ, ਬਣਾਈ ਵੀ ਸੁੱਕੀ ਹੋਈ ਆ। ਚਾਹ ਬੈਠਾ ਲੈ ਭੂਆ ਨਾਲ ਗੱਲਾਂ ਕਰੀ ਜਾਂਦਾ ਆ ਹੁੰਦਾ।
ਗੱਲ ਸੁਣ, ਮੇਰੀ ਗੱਲ ਸੁਣ, ਚਾਹ ਫੜਾਤੀ ਤੈਂ ਭੂਆ ਨੂੰ, ਠੰਡੀ ਫੜਾਤੀ।
ਹਾਂ,
ਕੱਲ ਤਾਂ ਮੈਨੂੰ ਤੂੰ ਐਂ ਕਹਿੰਦੀ ਸੀ ਵੀ ਹਾਂ ਕਿ ਇਹ ਭੂਆ ਕੋਲ ਚੱਲ ਗਈ।
ਮੈਂ ਤੈਨੂੰ ਆਖਿਆ ਸੀ ਵੀ ਉੱਥੇ ਜਾ ਕੇ ਚੰਟਾ ਵੱਢਿਆ ਹੋਇਆ ਮਿਲ ਆਵਾਂਗੇ। ਆਓ ਬਿਠਾਤੀ ਮੈਨੂੰ ਲਾਤੀ ਰੋਡੀ ਇੱਥੇ ਆ ਗਈ ਬਹਿ ਗਈ ਇੱਥੇ ਆ ਕੇ।
ਵੱਡੇ ਬੰਦੇ ਨੂੰ ਐ ਨਹੀਂ ਬੋਲਦੇ ਹੁੰਦੇ, ਉਹਦਾ ਵੀ ਇਹਦੇ ਵਿੱਚ ਘਰ ਚ ਸੀੜ ਹੈ।
ਹਾਂ ਹਾਂ, ਤੈਨੂੰ ਸ਼ਰਮ ਨਹੀਂ ਆਈ ਕਹਿੰਦੇ ਨੂੰ? ਮੈਂ ਉੱਥੇ ਵੀ ਸੁਣਿਆ ਬੈਠੇ ਨੂੰ ਕਹੀ ਜਾਂਦਾ ਸੀ ਆਖੇ ਇਹਦਾ ਇੱਛਾ ਹੈ ਕਾਹਦੇ ਚ ਹਿੱਸਾ ਰਹਿ ਗਿਆ? ਤੀਜੀ ਪੀੜ੍ਹੀ ਚੱਲ ਪਈ, ਹੁਣ ਹਿੱਸਾ ਹੀ ਉਤਰਿਆ ਆਉਂਦਾ ਭੂਆ ਦਾ।
ਭੂਆ ਐਸੇ ਘਰ ਦੀ ਕੁੜੀ ਹੈ।
ਫਿਰ ਇਸੇ ਘਰ ਦੀ ਕੁੜੀ ਆ, ਮੈਂ ਵੀ ਕਹਿੰਦੀ ਵੀ ਇਸੇ ਘਰ ਦੀ ਕੁੜੀ ਆ, ਪਰ ਹਿੱਸਾ ਤਾਂ ਨੀ ਨਾ ਹੁਣ ਰਹਿ ਗਿਆ, ਤੀਜੀ ਪੀੜ੍ਹੀ ਚੱਲ ਪਈ। ਭਰਾ ਤੂੰ ਹਿੱਸਾ ਵੰਡਾ ਸਕਦੀ ਆ, ਗਾਂਹ ਭਤੀਜੇ ਤੇ ਨਹੀਂ ਹਿੱਸਾ ਵੰਡਾ ਸਕਦੀ ਹੁਣ ਉਹ।
ਨਹੀਂ ਭਤੀਜਿਆਂ ਕੋਲੇ ਆ ਨਹੀਂ ਸਕਦੇ ਉਹ।
ਆ ਸਕਦੀ ਆ, ਦਿਨ ਰਾਤ ਆਵੇ, ਪਰ ਇਹੋ ਜਿਹੀ ਚੌਧਰ ਤਾਂ ਨਾ ਕਰੇ। ਹੁਣ ਆਪਣੇ ਵਿੱਚ ਫਿੱਟ ਪਾਉਣ ਵਾਲੀ ਗੱਲ, ਆਪਾਂ ਵਧੀਆ ਭਰਨ ਭਰਨ ਦੱਸਦੇ ਸੀ। ਆਖੇ ਮੈਨੂੰ ਠੰਡੀ ਚਾਹ ਦੇਤੀ, ਉਬਲਦੀ ਉਬਲਦੀ ਚਾਹ ਤਾਜ਼ੀ ਚਾਹ ਕਰਕੇ ਦਿੱਤੀ ਆ। ਆਹ ਲੱਡੂ ਫੜਾਏ, ਉਹ ਲੱਡੂ ਮੁਸਕਿਆ, ਲੱਡੂ ਵਿੱਚ ਮੁਸਕ ਆ, ਤੂੰ ਲੈ ਕੇ ਦੇਖ।
ਚੱਲ ਮੁਸਕ ਦਾ ਨਹੀਂ ਆਉਂਦਾ, ਚੱਲ ਕੋਈ ਗੱਲ ਨਹੀਂ। ਮੇਰੀ ਗੱਲ ਸੁਣ, ਕੋਈ ਗੱਲ ਨਹੀਂ, ਜੇ ਦੋ ਦਿਨ ਰਹਿ ਜੂਗੀ ਫੇਰ ਕੀ ਹੁੰਦਾ? ਕਿੰਨੀ ਕੀ ਖਾ ਲੂ, ਦੋ ਰੋਟੀਆਂ ਹੀ ਖਾਊਗੀ, ਹੋਰ ਕੀ ਖਾਊ?
ਦੋ ਦੋ ਦਿਨ ਨਹੀਂ, ਇਹ ਤਾਂ 4 ਦਿਨ ਦੀ ਕਹੀ ਹੈ, 4 ਦਿਨ ਦਾ ਪਤਾ ਨਹੀਂ, ਪਤਾ ਮਹੀਨਾ ਬੈਠੀ ਰਵੇ ਇਹ।
ਫਿਰ ਇਹ ਚਾਰ ਦਿਨ ਵੀ ਰਹੀ, ਚਾਰ ਦਿਨਾਂ ਤੇ 3 ਕਿਲੋ ਆਟਾ ਨਹੀਂ ਖਾਂਦੀ, ਫੇਰ ਕੀ ਹੋ ਜੂ?
ਮੈਨੂੰ ਕੋਈ ਆਟੇ ਦਾ ਨਹੀਂ, ਨਾ ਮੈਨੂੰ ਰੋਟੀਆਂ ਦਾ, ਪਰ ਇਹੋ ਜਿਹੀ ਚੱਦਰ ਨਾ ਕਰੇ ਜਿਹੜੀ ਇਹ ਕਹਿੰਦੀ ਆ, ਗੱਲਾਂ ਹੀ ਘੁਮਾ ਖਮਰਾ ਕੇ ਜੜਾਉਣ ਵਾਲੀਆਂ ਕਰਦੀ ਐ।
ਦੇਖ, ਪਹਿਲਾਂ ਤਾਂ ਉਹ ਫੱਫੜ ਨਾਲ ਲੜ ਕੇ ਆਈ ਹੈ, ਹੁਣ ਰਹਿੰਦੇ ਖੁੰਦੇ ਤੂੰ ਉਹਦੇ ਨਾਲ ਲੜ ਪਾ, ਉਹਦਾ ਮਨ ਪਤਾ ਕਿੰਨਾ ਦੁਖੀ ਹੈ।
ਮੈਂ ਕੋਈ ਲੜਦੀ ਨਹੀਂ, ਮੈਂ ਤਾਂ ਗੱਲਾਂ ਸਿੱਧੀਆਂ ਸੁਭਾਅ ਕੀ, ਮੈਂ ਤਾਂ ਉਹਨੂੰ ਖੈਰ ਸੁੱਖ ਪੁੱਛਦੀ, ਉੱਡ ਉੱਡ ਪੈਂਦੀ ਆ, ਸੁੱਕੀ ਸਬਜ਼ੀ ਬਣਾਈ ਕਰ। ਮੈਂ ਤਾਂ ਖਾਊ ਸੁੱਕੀ ਸਬਜ਼ੀ ਬਣਾਊ, ਜੇ ਖਾਣੀ ਹੈ ਖਾਵੇ, ਨਹੀਂ ਖਾਣੀ ਨਾ ਖਾਵੇ।
ਜੇ ਉਹਨੂੰ ਨਾ ਆਪਣਾ ਮੋਹ ਹੁੰਦਾ ਸੀ ਫੇਰ ਹੀ ਆਈ ਹੈ, ਨਹੀਂ ਕਿਤੇ ਹੋਰ ਨਾ ਵਗ ਜਾਂਦੀ ਵਿਚਾਰੀ ਉਹ।
ਨਾ ਦੇਖ ਲਾ, ਆਏਂ ਕਰਦਾ ਹੈ। ਆ ਜਾਂਦੀ ਜੀ ਸਦਕੇ ਆਵੇ, ਮੈਂ ਨਹੀਂ ਕਹਿੰਦੀ ਵੀ ਹੋਰ ਕਿਤੇ ਨਹੀਂ ਗਈ। ਮੋਹ ਆਉਂਦਾ, ਮੋਹ ਆਉਂਦਾ, ਆਪਾਂ ਨੂੰ ਵੀ ਆਉਂਦਾ ਸੀ। ਮੈਂ ਤੈਨੂੰ ਕਿਹਾ ਸੀ ਵੀ ਮਿਲ ਕੇ ਆਈਏ, ਕਿਉਂ ਨਾ ਗਿਆ ਤੂੰ ਮੇਰੇ ਨਾਲ ਉੱਥੇ?
ਤੂੰ ਮੇਰੀ ਗੱਲ ਸੁਣ ਚੰਗਾ, ਨਾ ਤਾਂ ਤੂੰ ਹੁਣ ਕੱਪੜੇ ਕੁਪੜੇ ਧੋ ਦੀ, ਮੈਂ ਤਾਂ ਜਾਣਾ ਖੇਤ, ਤੇ ਮੈਂ ਸਬਜ਼ੀ ਬਣਾ ਕੇ ਨਾ ਰੋਟੀ ਕਰ।
ਇਹ ਤਾਂ ਰੋਟੀ ਹੋਰ ਲੱਗ ਗਈ, ਕੱਪੜੇ ਤਾਂ ਲੈ ਕੇ ਨਹੀਂ ਆਈ ਨਾਲ। ਇਹ ਵੀ ਫਾਹਾ ਇੱਥੋਂ ਵੱਢਣਾ ਪਊ ਹੁਣ ਮੇਰੇ ਤੇ ਜਮਾਊਗੀ ਰੋਬ ਸਿਉਂ ਕੇ ਦੇ।
ਤੂੰ ਉਹਨੇ ਕੀ ਫਿਰ?
ਇੱਥੋਂ ਭੀੜਾ ਇੱਥੋਂ ਖੁੱਲਾ ਹੀ ਕਰੀ ਜੋ ਬੈਠੀ ਹੈ ਤਾਂ।
ਉਹ ਮੇਰੀ ਗੱਲ ਸੁਣ, ਤੇਰੇ ਕੋਲ ਬਥੇਰੇ ਪਏ ਆ, ਇੱਕ ਸੂਟ ਦੇ ਦੇਂਗੀ ਫੇਰ ਕੀ ਹੋ ਜੂ?
ਮੇਰੇ ਕੋਲ ਤਾਂ ਹੈ ਹੀ ਨਹੀਂ। ਆਦੇ ਕੋਲ ਚੰਗੇ ਭਲੇ ਸਭ ਕੁਛ ਹੈ ਪੈਸੇ ਦਾ, ਆਪੇ ਕਹੂੰਗੀ ਭੂਆ ਸੇਲ ਆਈ ਹੈ ਉੱਥੋਂ ਤੈਨੂੰ ਸੂਟ ਤੂੰ ਲੈ ਆਪਦੇ ਪਸੰਦ ਦਾ।
ਹਾਂ ਜੀ।
ਮੈਂ ਤਾਂ ਸੇਲ ਤੇ ਛੱਡ ਕੇ ਬਾਹਰ ਨਿਕਲੇ ਹੋਊਂਗੀ ਇਹਨੂੰ ਕਿਹਾ ਨਾ ਮੇਰੇ ਕੋਲ ਪੈਸੇ ਆ, ਜੇ ਖਬਰਦਾਰ ਜੋ ਪੈਸੇ ਲਾਏ ਤਾਂ।
ਮੇਰੀ ਗੱਲ ਸੁਣ ਭੂਆ, ਗੱਲ ਤਾਂ ਪੈਸੇ ਭੂਆ ਕੋਲੇ ਵਾਧੂ ਹੈ, ਇਹੋ ਜਿਹੀ ਗੱਲ ਵੀ ਨਾ ਹੋਵੇ। ਗੱਲ ਕਰ, ਜਦੋਂ ਬੰਦੇ ਦਾ ਮਨ ਦੁਖੀ ਹੋਵੇ ਨਾ ਉਦੋਂ ਕੁਝ ਮੰਗਦਾ ਨਹੀਂ ਹੁੰਦਾ, ਨਾ ਹੀ ਕੁਝ ਚੰਗਾ ਲੱਗੇ ਉਹ ਲੀੜਾ ਕੱਪੜਾ।
ਫਿਰ ਨਾ ਮੰਗੇ, ਤੂੰ ਵੱਡਾ ਜਾਤ ਹੈਗਾ ਜੇ ਸ਼ਰੂ ਸੋਚ ਕੇ ਕਹੀਂ, ਜੇ ਕਿਹਾ ਤਾਂ ਉਹਨੂੰ ਵੀ ਛੂਟ ਲਿਆ ਭੂਆ ਤੇਰੇ ਕੋਲ ਹੈ ਨਹੀਂ, ਨਾ ਤੂੰ ਨਹਾਉਣ ਨੂੰ ਕਹਿਣਾ, ਨਾ ਧੋਣ ਨੂੰ ਕਹਿਣਾ, ਨਾ ਸੂਟ ਨੂੰ ਕਹਿਣਾ, ਆਪੇ ਬਦਲ ਲੂਗੀ, ਮੇਰਾ ਪਾ ਲੂਗੀ, ਮੈਨੂੰ ਝੱਟ ਉੱਥੋਂ ਧੋ ਕੇ ਦੇ ਦੂੰਗੀ, ਉਹੀ ਪਾ ਲੂਗੀ।
ਤੂੰ ਆਪਦੀ ਮਰਜ਼ੀ ਕਰ, ਚੱਲ ਰੋਟੀ ਫੜਾ, ਤੂੰ ਆਪਦੀ ਮਰਜ਼ੀ ਕਰ।
ਹਾਂ, ਜੇ ਬੋਲੇ ਤਾਂ ਸੋਚ ਲਈ ਜਿੱਤ ਨੂੰ ਰੋਟੀ ਫੜਾ ਦੂੰਗੀ। ਵੱਡਾ ਹਮਦਰਦ ਭੂਆ ਵਾਲਾ ਇਹ। ਅਗੇ ਤੂੰ ਸੁੱਕੀ ਸਬਜ਼ੀ ਬਣਾ ਕੇ ਦੇ ਭੂਆ ਨੂੰ, ਜਿਹੋ ਜੀ ਬਣੀ ਉਹੋ ਜੀ ਖਾ ਲੈ, ਵਿੱਚ ਪਾਣੀ ਹੈ ਧਾਣੀ ਹੈ, ਖਾਣੀ ਖਾਵੇ, ਨਹੀਂ ਖਾਣੀ ਨਾ ਖਾਵੇ। ਜਦੋਂ ਦੋ ਕੁ ਦਿਨ ਮੈਂ ਰੋਟੀ ਪਾਣੀ ਚੱਜ ਨਾਲ ਧੱਪੇ ਵਗ ਜੂਗੀ ਤਪੀ ਵੀ, ਵਿੱਚ ਤਾਂ ਮਿਲਦਾ ਹੀ ਨਹੀਂ ਕੁਛ, ਫਾਹਾ ਵੱਢਾਂਗੇ ਪਰ ਉੱਡ ਜੂਗੀ।
ਉਹ ਲੈ ਪੰਗਾ ਹੋ ਗਿਆ ਹੁਣ, ਬੈਂਕ ਵਾਲੇ ਆ ਕੇ ਗਏ ਸੀਗੇ, ਨਾਲੇ ਆਪ ਹੱਥ ਮਚਾਈ ਜੰਨੇ ਆ, ਮੁੜ ਕੇ ਆਈ ਨਹੀਂ। ਫੋਨ ਲਾ ਕੇ ਪੁੱਛਦੇ ਆ ਕੀ ਕਹਿੰਦੀ ਐ। ਉਹ ਚੱਕ ਲੈ ਹੁਣ। ਹੈਲੋ,
ਹੈਲੋ, ਹਾਂ ਬੋਲੋ।
ਉਹ ਕਿਵੇਂ ਬਣੀ ਕੋਈ ਗੱਲ? ਕੀ ਬੋਲਾਂ, ਬੈਂਕ ਵਾਲੇ ਵੀ ਆਏ ਸੀਗੇ, ਕੋਈ ਆਪਾਂ ਨੂੰ ਪੈਸੇ ਚਾਹੀਦੇ ਹੁਣ।
ਅੱਜ ਫੇਰ ਨਾ, ਅੱਜ ਫੇਰ ਆਏ ਸੀ ਬੈਂਕ ਵਾਲੇ?
ਹੋਰ ਹੁਣ ਉਹਨਾਂ ਨੇ ਤਾਂ ਆਉਣੀ ਹੈਗਾ ਹੁਣ, ਜਦੋਂ ਪੈਸੇ ਭਰਨੇ ਨੇ ਬੈਂਕ ਦੇ।
ਪੈਸੇ ਭਲਾ ਹੁਣ ਹੁਣੀ ਕਿਵੇਂ ਮੈਂ ਮੰਗ ਲਾਂ? ਹਜੇ ਤਾਂ ਚਾਹ ਪਾਣੀ ਪੀ ਕੇ ਹਟੀ ਆਂਗੀ, ਆਈ ਨੂੰ ਤਾਂ 2 ਘੰਟੇ ਹੋਏ ਹੈਗੇ।
2 ਘੰਟੇ ਹੋਏ ਆ, 2 ਘੰਟੇ ਹੋਏ ਆ। ਮੈਂ ਇੱਧਰ ਕਿੰਨਾ ਔਖਾ ਹੋਣਾ, ਨਾ ਮੈਥੋਂ ਕੋਈ ਰੋਟੀ ਟੁੱਕ ਦਾ ਹਿਸਾਬ ਕਿਤਾਬ ਆਉਂਦਾ, ਨਾ ਚਾਹ ਪਾਣੀ ਦਾ।
ਹਾਂ, ਨਾ ਤੂੰ ਬੈਂਕ ਵਾਲਿਆਂ ਨੂੰ ਕਹਿ ਦਿਨ ਕਿਹਾ ਫਿਰ।
ਉਹ ਬੈਂਕ ਵਾਲਿਆਂ ਨੂੰ ਤਾਂ ਕਿਹੜੇ ਦਿਨ ਹੁੰਦੇ ਨੇ, ਕਾਇ ਦਿਨ ਹੋ ਗਏ ਕਹਿੰਦੇ ਨੂੰ, ਤਰੀਕ ਤਾਂ ਕਾਇ ਦਿਨ ਹੋ ਗਈ ਟੱਪੀ ਨੂੰ, ਟਾਲ ਮਟੋਲ ਕਰੀ ਜਾਂਦਾ ਮੈਂ ਤਾਂ।
ਤੇ ਤੂੰ ਐਂ ਕਰ, ਕੋਈ ਨੀ, ਤੂੰ ਆਦਾ ਰੋਟੀ ਟੁੱਕ ਬਣਾ ਕੇ ਖਾ ਲਾ। ਤੇ ਜਿਹੜੇ ਹਿਸਾਬ ਨਾਲ ਇਹ ਮੈਨੂੰ ਲੱਗਦਾ ਨਾ ਪਾਲੀ, ਜਿਹੜੇ ਹਿਸਾਬ ਨਾਲ ਮੈਨੂੰ ਰੋਟੀ ਟੁੱਕ ਬਣਾਉਣ ਗਈ ਆ ਉਹ ਮੂੰਹ ਬਣਾ ਕੇ, ਤੇ ਮੈਨੂੰ ਉਹ ਰੋਟੀ ਲੱਗਦਾ ਨੀ ਮੈਨੂੰ 2 ਦਿਨ ਦੇਣ ਵਾਲੀ। ਤੇ ਮੈਂ ਤਾਂ ਨਾ ਦੇਖਦੀ ਆ ਉਹਨੂੰ, ਕੋਈ ਨੀ ਬਣਾਉਣ ਦੇ ਸਬਜ਼ੀ ਬਣ। ਹਾਂ,
ਤੂੰ ਕੋਈ ਗੱਲ ਕਰੀ ਸੀ ਇਹਨਾਂ ਨੇ? ਗੱਲ ਕਰੀ ਨਹੀਂ।
ਨਾ ਨਾ, ਹਜੇ ਭਲਾ ਕਿੱਥੋਂ ਗੱਲ ਕਰ ਲਈ, ਜੱਗਾ ਵੀ ਹੁਣੀ ਆਇਆ ਵਿਚਾਰਾ ਖੇਤੋਂ।
ਤੇ ਅਸਲ ਤੇ ਚੱਲਦੀ ਤਾਂ ਉਹਦੀ ਹੈ ਪ੍ਰਧਾਨ ਦੀ, ਪਾਲੀ ਦੀ, ਉਸੇ ਨਾਲ ਹੀ ਗੱਲ ਕਰਦੀ ਆ ਮੈਂ। ਕੇਰਾਂ ਤੋਂ ਪੈਸੇ ਪੁੱਛ ਕੇ ਦੇਖਦੀ ਆ, ਜੇ ਤਾਂ ਪੈਸਿਆਂ ਦਾ ਹੱਲ ਕਰਿਆ ਤਾਂ ਠੀਕ ਹੈ, ਤੇ ਨਹੀਂ ਫਿਰ ਮੈਂ ਆਪਦਾ ਤਰੀਕਾ ਵਰਤੂੰਗੀ ਜਿਹੜਾ ਮੈਂ ਤੈਨੂੰ ਦੱਸਿਆ ਸੀ।
ਉਹ ਕਿਹੜੇ ਦੇਣਗੇ ਇਹ ਪੈਸੇ? ਕਿਉਂ ਕਲੇਸ਼ ਕਰਦੀਆਂ ਨਾ ਤੂੰ ਆ ਜਾ ਪਰੇ, ਛੱਡ ਪਰੇ ਪੈਸਿਆਂ ਨੂੰ।
ਐ ਕਿਵੇਂ ਆ ਜਾ? ਪੈਸੇ ਤਾਂ ਮੈਂ ਲੈ ਕੇ ਆਉਂਗੀ, ਤੇ ਖਾਲੀ ਤਾਂ ਮੈਂ ਆਉਂਦੀ ਨਹੀਂ। ਕਿਵੇਂ ਮਰਜ਼ੀ ਲਿਆਵਾਂ, ਕਿਤੋਂ ਮਰਜ਼ੀ ਲਿਆਵਾਂ, ਜੋ ਤੈਨੂੰ 2 ਲੱਖ ਰੁਪਏ ਕਹਿ ਕੇ ਗਈਆਂ, 2 ਲੱਖ ਰੁਪਏ ਤਾਂ ਮੈਂ ਘਰੇ ਲੈ ਕੇ ਵੜੂ।
ਉਹ ਪੈਸੇ ਕਿਹੜਾ, ਇਹ ਕਿਹੜਾ ਬੈਂਕ ਤੇ ਬੈਠੇ ਆ ਵਿਚਾਰੇ, ਇਹਨਾਂ ਦੀ ਵੀ ਕਬੀਲਦਾਰੀ ਆਪਣੇ ਵਰਗੀ, ਇਹਨਾਂ ਕੋਲੇ ਕਿੱਥੋਂ ਪੈਸੇ ਪਏ ਨੇ, ਕਿੱਥੋਂ ਲਿਆਏਂਗੀ ਤੂੰ?
ਕੋਈ ਨਹੀਂ, ਹੈਗੇ ਨੇ ਬਥੇਰਾ ਕੁਛ ਇਹਨਾਂ ਕੋਲੇ। ਮੇਰੀ ਮਾਂ ਦਾ ਜਿੰਨਾ ਸਿਉਣਾ ਸੀ ਸਾਰਾ ਇਸੇ ਕੋਲ ਹੀ ਹੈ। ਇਹਨੇ ਮੈਨੂੰ ਕੁਛ ਨਹੀਂ ਦਿੱਤਾ।
ਲੈ ਸਿਉਣਾ ਹਜੇ ਹੁਣ ਕਿਤੇ ਪਿਆ ਹੈਗਾ ਸਿਉਣਾ ਚ ਅਗਲਾ ਚਲਾ ਚਲੂ ਦਿੰਦਾ, 100 ਕੰਮ ਹੁੰਦੇ ਨੇ ਕਬੀਲਦਾਰੀਆਂ।
ਆਹੋ। ਨਾ ਨਾ, ਕਿੱਥੇ ਚਲਾਇਆ ਇਹਨਾਂ ਨੇ ਸਿਉਣਾ? ਕਿਤੇ ਨਹੀਂ ਚਲਾਇਆ, ਇਹਦੇ ਕੋਲ ਹੀ ਹੈ ਸਿਉਣਾ। ਤੂੰ ਉਹ ਤਾਂ ਮੇਰੇ ਤੇ ਛੱਡ ਦੇੜਾ, ਜਦੋਂ ਤੈਨੂੰ ਮੈਂ ਕਹਤਾ ਮੈਂ ਆਪੇ ਇੰਤਜ਼ਾਮ ਕਰਕੇ ਲਿਆਉਂਗੀ। ਤੈਨੂੰ 2 ਲੱਖ ਰੁਪਈਆ ਚਾਹੀਦਾ, ਕਿਤੋਂ ਮਰਜ਼ੀ ਲਿਆਵਾਂ ਮੈਂ।
ਬਸ ਠੀਕ ਹੈ, ਮੈਨੂੰ ਤਾਂ ਰੁਪਈਏ ਹੀ ਚਾਹੀਦੇ ਆ, ਕਿਤੋਂ ਮਰਜ਼ੀ।
ਹਾਂ ਬਸ ਮੈਂ ਤਾਂ ਅੱਜ ਆਥਣ ਨੂੰ ਆ ਜਾਊਂਗੀ, ਮੈਂ ਨਹੀਂ ਰਹਿੰਦੀ ਇੱਥੇ।
ਚੱਲ ਠੀਕ ਹੈ ਫਿਰ।
ਹਾਂ ਹਾਂ, ਬਸ ਆਥਣ ਨੂੰ ਪਹੁੰਚੀ ਲੈ ਤੇਰੇ ਕੋਲੇ 2 ਲੱਖ ਰੁਪਈਆ ਲੈ ਕੇ।
ਹਾਂ, ਚੰਗਾ ਚੰਗਾ, ਮੈਂ ਦੇਖੂੰਗਾ ਕਦੋਂ ਲੈ ਕੇ ਆਏਂਗੀ ਤੂੰ ਪੈਸੇ।
ਚੰਗਾ। ਆਹੋ।
ਪੈਸੇ ਲੈ ਕੇ ਆਊਗੀ, ਐ ਪੈਸੇ ਲਿਆਉਣੇ ਕਿਤੇ ਝਾੜਾਂ ਤੇ ਲੱਗਦੇ ਆ ਵੀ ਤੋੜ ਕੇ ਲਿਆਊਗੀ। ਉਹ ਉੱਥੇ ਮੈਂ ਹੱਥ ਮਚਾਈ ਜਾਂਦਾ ਗਾ, ਰੋਟੀ ਟੁੱਕ ਨਹੀਂ ਬਣਦਾ ਕੋਈ ਹੋਰ। ਮੈਂ ਮਾਰੀ ਜਾਂਦੀ ਐ ਭਕਾਈ ਕਿਸੇ ਤੋਂ, ਇੰਨੇ ਚਿਰ ਤੱਕ ਕੋਈ ਹੋਰ ਜੁਗਾੜ ਕਰ ਲੈਂਦੇ।
ਲੈ ਮੈਂ ਤਾਂ ਫੋਨ ਤੇ ਗੱਲਾਂ ਕਰਕੇ ਆਈ ਆ ਉਹਦੇ ਨਾਲ। ਆ ਫਿਰਦੀ ਐ ਲੈ ਮੈਡਮ।
ਭੂਆ ਰੋਟੀ ਬਣੀ ਪਈ ਸੀ, ਰੋਟੀ ਖਾ ਲੈਂਦੀ।
ਨਾ ਬਈ, ਮੈਨੂੰ ਤਾਂ ਹਜੇ ਭੁੱਖ ਨਹੀਂ ਹੈਗੀ, ਮੇਰੇ ਤਾਂ ਤੇਰੀ ਚਾਹ ਨੇ ਭੁੱਖ ਮਾਰਤੀ, ਜਿਹੜੀ ਬੇਹੀ ਦੀ ਚਾਹ ਚੱਕ ਕੇ ਦਿੱਤੀ ਸੀ ਮੈਨੂੰ।
ਭੂਆ ਬੇਹੀ ਦਾ ਕਿੱਥੋਂ ਬਣਾਈ? ਬਣਾਈ ਤਾਂ ਸੱਜਰੀ ਸੀ ਚਾਹ ਮੈਂ।
ਪਤਾ ਹੀ ਹੈ ਮੈਨੂੰ, ਹੁਣ ਮੈਂ ਰੋਜ਼ ਚਾਹ ਨਹੀਂ ਪੀਂਦੀ ਕੁੜੇ ਘਰੇ। ਬੇਹੀ ਚਾਹ ਲਿਆ ਕੇ ਮੇਰੇ ਮੱਥੇ ਮਾਰੀ ਠੰਡੀ।
ਭੂਆ ਵੀ ਤੂੰ ਇਹ ਗੱਲਾਂ ਵੀ ਕੀ ਕਰਦੀ ਆ? ਪਹਿਲਾਂ ਤੂੰ ਉਹਨੂੰ ਕਿਹਾ ਸਾਨੂੰ ਲੜਾਉਣ ਵਾਲੀਆਂ ਗੱਲਾਂ ਹੀ ਆ ਨਾ ਇਹ।
ਮੈਂ ਕਿਹੜੀਆਂ ਲੜਾਉਣ ਵਾਲੀਆਂ ਗੱਲਾਂ ਕਰਦੀ ਆਂ? ਮੈਂ ਲੜਾਉਣੀ ਹੈ ਭਾਈ, ਜੇ ਮੈਂ 2 ਦਿਨ ਆ ਗਈ, ਜੇ ਮੇਰੀ ਮਾਂ ਹੁੰਦੀ ਜਾਂ ਮੇਰਾ ਪਿਓ ਹੁੰਦਾ, ਮੈਨੂੰ ਐ ਬੋਲਦੇ ਆਈ ਨੂੰ?
ਇਹਨੂੰ ਚਾਹ ਠੰਡੀ ਫੜਾਤੀ।
ਨਾ ਬੋਲਦੀ।
ਨਾ ਭੂਆ ਬਾਈ, ਤੂੰ ਤਾਂ ਫੁੱਫੜ, ਤੇਰੇ 'ਚ ਤਾਂ ਕੋਈ ਗਲਤੀ, ਗਲਤੀ ਤਾਂ ਸਾਰੀ ਫੁੱਫੜ 'ਚ ਕੋਈ ਗਲਤੀ ਨਹੀਂ, ਗਲਤੀ ਤੇਰੇ 'ਚ ਸਾਰੀ ਇਹ।
ਆਹੋ, ਮੈਂ ਮਾੜੀ ਆ। ਚੱਲ ਐ ਕਰ, ਤੇਰੇ ਨਾਲ ਸਿੱਧੀ ਗੱਲ ਹੀ ਕਰ ਲੈਣੀ ਆ ਮੈਂ।
ਹਾਂ
ਜਿਹੜਾ ਕੰਮ ਆਈ ਆ ਮੈਂ ਤੈਨੂੰ ਉਹੀ ਦੱਸ ਦਨੀ ਆ।
ਹਾਂ ਹਾਂ,
ਆਈ ਤਾਂ ਮੈਂ ਲੜਕੀ ਆ ਭਾਈ। ਗੱਲ ਕਰ, ਮੈਨੂੰ ਥੋੜਾ ਜਿਹਾ ਕੰਮ ਹੈ।
ਕੀ ਕੰਮ ਹੈ ਤੈਨੂੰ?
ਕੰਮ ਤਾਂ ਬਸ ਮੈਨੂੰ ਛੋਟਾ ਜੀ ਹੈ ਤੇ ਉਹ ਪੂਰਾ ਕਰ ਦੇ ਤੇ ਮੈਂ ਤਾਂ ਅੱਜ ਹੀ ਵਗ ਜੂ।
ਦੱਸ ਕੀ ਕੰਮ ਹੈ?
2 ਲੱਖ ਰੁਪਈਆ ਚਾਹੀਦਾ।
ਸਾਡੇ ਕੋਲ ਭਾਲ ਜੀ 2 ਲੱਖ। ਲੈ, ਸਾਡੇ ਕੋਲ ਕਿਹੜੇ ਡਾਕਟਰ ਹੈਗੇ?
ਕਿਉਂ ਪੈਸੇ ਕਿਉਂ ਨਹੀਂ? ਸਭ ਕੁਝ ਹੈ ਸਾਡੇ ਕੋਲੇ, ਜ਼ਮੀਨ ਜਾਇਦਾਦ ਸੋਨੂੰ ਦੇਗੀ, ਸਾਰਾ ਕੁਝ ਸੋਨੂੰ ਦੇਗੀ, ਹੈ ਕਿਉਂ
ਫਸਲ 'ਚ ਤਾਂ ਕੁਝ ਬਚਦਾ ਨਹੀਂ, ਸਾਡੇ ਕੋਲ ਪੈਸੇ ਕਾਹਦੇ ਆ ਗਏ? ਘਰੇ ਖਰਚੇ ਥੋੜੇ ਨੇ।
ਨਾ? ਫਿਰ ਤੇਰਾ ਜਵਾਬ ਹੈ, ਤੇਰਾ ਜਵਾਬ ਹੈ।
ਫਸਲ 'ਚ ਹੁੰਦਾ ਹੀ ਕੁਛ ਨਹੀਂ, 2-3 ਸਾਲ ਹੋ ਗਏ। ਹਾਂ, ਜਵਾਬ ਆ ਸਾਡਾ ਤਾਂ, ਸਾਡੇ ਕੋਲ ਪੈਸੇ ਹੈ ਨਹੀਂ, ਪਰ ਸਾਨੂੰ ਲੜਾ ਨਾ, ਸਾਨੂੰ ਲੜਾ ਨਾ, ਪਰ ਜੇ ਰੋਟੀ ਖਾਣੀ ਹੈ ਤਾਂ ਦੱਸ, ਰੋਟੀ ਮੈਂ ਤੈਨੂੰ ਲਿਆ ਦੇਣੀ, ਬਣੀ ਪਈ ਆ।
ਚੱਲ ਫਿਰ ਜਵਾਬ ਹੈ ਤਾਂ ਜਵਾਬ ਹੀ ਸਹੀ। ਨਾ ਮੈਂ ਤਾਂ ਹਜੇ ਖਾਂਦੀ ਨਹੀਂ, ਮੈਨੂੰ ਤਾਂ ਭੁੱਖ ਨਹੀਂ, ਭੁੱਖ ਹੋਈ ਉਦੋਂ ਖਾਊਂਗੀ।
ਤੈਨੂੰ ਤਾਂ ਰਾਹ ਰਾਹ ਮਤੀ ਆਉਂਦੇ ਹੈਗੇ, ਤੈਨੂੰ ਤਾਂ ਲੜਾਉਣੀ ਆ ਤੂੰ। ਕਦੇ ਚਾਹ ਠੰਡੀ ਦੇ ਦੇ, ਕਦੇ ਮੁਸਕੇ ਲੱਡੂ ਬਣਾ ਤੇ ਉਹਨੂੰ ਕਹਿੰਦੀ ਜੇ ਤੈਨੂੰ ਨਾਲ ਚਾਹ ਨਾਲ ਲੱਡੂ ਦਿੱਤੇ, ਨਾਲੇ ਹਜੇ ਮੁਸਕੇ ਪਰਖਦੀ ਆ ਤੂੰ।
ਜਾ ਜਾ, ਤੂੰ ਇਹਦਾ ਕੰਮ ਕਰੋ, ਬੇੜਾ ਸੰਭਰ ਕੇ ਪੱਤੇ ਉੱਡੇ ਫਿਰਦੇ ਆ ਵਿਹੜੇ 'ਚ।
ਬੇੜੇ ਨੂੰ ਤੂੰ ਬੇੜਾ ਬੇੜਾ ਤਾਂ ਮੈਂ ਆਪੇ ਹੋ ਲੂੰਗੀ।
ਵਿਹੜੇ ਦਾ ਬੇੜੇ ਲਾਉਂਦੀ। ਜਾ ਜਾ, ਸੰਭਰ ਜਾ ਕੇ ਖੜੀ ਹੋ ਜਾ, ਕੰਮ ਕਰ ਲੈ ਆਪਦਾ।
ਆ ਗਈ ਇੱਥੇ ਪੈਸੇ ਲੈਣ ਲੈ, ਪੈਸੇ ਦੇ ਦੇ।
ਪਤਾ ਹੀ ਸੀ ਮੈਨੂੰ ਵੀ ਜਦੋਂ ਪੈਸਿਆਂ ਨੂੰ ਕਹੂੰਗੀ ਉਹ ਤਾਂ ਇਹ ਜਵਾਬ ਹੀ ਦੇਊਗੀ। ਇਹ ਤਾਂ ਰੋਟੀ ਦੇ ਕੇ ਨਹੀਂ ਬਚਦੀ, ਰੋਟੀ ਤੋਂ ਲੈ ਛੇਤੀ ਖਾ ਲਾ ਕੇ ਰੋਟੀ ਖਾ ਲਾ, ਮੈਂ ਜਮਾ ਨਹੀਂ ਖਾਂਦੀ, ਦੁਬਾਰੇ ਪਕਵਾ ਕੇ ਖਾਊਂ ਤੈਥੋਂ, ਤੇਰੇ ਤਾਂ ਬਲ ਕੱਢ ਕੇ ਜਾਊਂ, ਤੂੰ ਦੇਖਦੀ ਜਾਈਂ। ਹੁਣ ਦੇਖ ਲੈ ਪੈਸਿਆਂ ਨੂੰ ਤਾਂ ਇਹ ਮੁੱਕਰ ਗਈ। ਹੁਣ ਜੇ ਮੈਂ ਜੱਗੇ ਨੂੰ ਪੁੱਛੂੰਗੀ, ਜੱਗੇ ਨੂੰ ਕਿਹੜਾ ਇਹ ਦੇਣ ਦੇਊਗੀ? ਕੋਈ ਨਹੀਂ, ਇਹ ਤਾਂ ਮੇਰਾ ਆਪਦੀ ਘਰ ਹੈ, ਇਹਦਾ ਕੀ ਕੱਲੀ ਦਾ ਘਰ ਹੈ? ਅੰਦਰ ਜਾ ਕੇ ਆਉਣੀ ਆ, ਮਾੜਾ ਮੋਟਾ ਲਾਉਣੀ ਆ ਗੇੜਾ ਫੇੜਾ ਕਮਰੇ 'ਚ।
ਲੈ ਉਹ ਕਮਰੇ ਚ ਵੜ ਗਈ ਲੈ ਭੂਆ ਤਾਂ ਇਹ ਉਧਰ ਕੀ ਲੈਣ ਗਈ ਆ ਇਹ? ਦੇਖਾਂ ਤਾਂ ਸਹੀ। ਲੈ ਹੋ ਨਿਕਲੀ ਆਉਂਦੀ ਹੈ ਲੈ ਕਮਰੇ ਚ। ਲੈ ਭੂਆ, ਕੀ ਕਰਦੀ ਸੀ ਤੂੰ ਅੰਦਰ?
ਕੀ ਕਰਨਾ ਸੀ? ਕੀ ਗੱਲ ਕੁੜੇ, ਮੇਰੇ ਪੇਕਿਆਂ ਦਾ ਘਰ ਆ, ਮੈਂ ਅੰਦਰ ਨਹੀਂ ਵੜ ਸਕਦੀ? ਮੈਂ ਕਮਰਾ ਦੇਖ ਕੇ ਆਈ ਕਿਵੇਂ ਲੱਗਣਾ ਪੇਟੀਆਂ ਮਾਰੀਆਂ ਨੀ ਅੰਦਰ।
ਅੱਛਾ।
ਹਾਂ।
ਮੈਂ ਆਖਿਆ ਪਤਾ ਨੀ ਕੀ ਕਰਦੀ ਫਿਰਦੀ ਆ ਭੂਆ।
ਕੀ ਕਰਨਾ ਸੀ? ਤੂੰ ਤਾਂ ਹੱਦ ਦੀ ਗੱਲਾਂ ਕਰਦੀ ਐ। ਜੇ ਆਹੀ ਲੜਾਈ ਕਰਨੀ ਐ, ਐਦੂ ਨੂੰ ਤਾਂ ਤੇਰਾ ਫੁੱਫੜ ਮੇਰੇ ਨਾਲ ਘੱਟ ਹੀ ਕਰਦਾ ਸੀ। ਚੰਗਾ ਭਾਈ ਚੱਲੀ, ਠੀਕ ਐ, ਚੰਗਾ।
ਅੱਛਾ।
ਜਾਨੀ ਆ ਬਸ ਮੈਂ ਤਾਂ, ਰਹਿ ਲਿਆ ਤੇਰੇ ਕੋਲੇ, ਦੇਖ ਲਿਆ ਰਹਿ ਕੇ ਕਿੰਨਾ ਕੁ ਤੂੰ ਮੇਰਾ ਕਰਦੀ ਐ।
ਅੱਛਾ।
ਹਾਂ।
ਪਿੱਛੇ ਤੇ ਮੁੜ ਵੀ ਚੱਲੀ ਤੂੰ ਤਾਂ।
ਆ ਫਿਰ ਮੁੜ ਹੁਣ ਹੋਰ ਕੀ ਕਰਾਂ?
ਮੈਂ ਰਹਿ ਲੈ 4 ਦਿਨ ਹੋਰ।
ਨਾ, ਮੈਨੂੰ ਤਾਂ ਲੋੜ ਨਹੀਂ, ਹੱਥ ਬੰਨੇ ਤੇਰੇ ਮੂਹਰੇ 4 ਦਿਨਾਂ ਦੀ।
ਤੇ ਐਂ ਜੇ ਵਾਦਾ ਕਰਦੀ ਆ ਬਾਹਾਂ ਭੂਆ।
ਐ ਤਾਂ ਫਿਰ ਮੇਰੀ ਬਾਂਹ ਦੁਖੀ ਜਾਂਦੀ ਐ, ਤੈਨੂੰ ਦੱਸੀ ਤੇ ਤੇਰੇ ਫੁੱਫੜ ਨੇ ਡਾਂਗ ਮਾਰੀ ਸੀ। ਆ ਬਾਂਹ ਦੁਖੀ ਜਾਂਦੀ ਐ, ਜਾਂਦੀ ਦਵਾਈ ਲੈ ਕੇ।
ਮੈਂ ਦੇਖ ਲੈਣੀ ਤੇਰੀ ਬਾਂਹ।
ਨਾ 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 ਭੈਣੇ, ਮੇਰੀ ਤਾਂ ਬਾਂਹ ਬਾਹਲੀ ਦੁਖਦੀ ਐ ਤੇ ਮੈਂ ਚੱਲੀ ਬਸ, ਠੀਕ ਐ, ਚੰਗਾ। ਜੱਗੇ ਨੂੰ ਦੱਸਦੀ ਵੀ ਭੂਆ ਤਾਂ ਬਾਗੀ।
ਅੱਛਾ, ਦੱਸ ਦੇ।
ਆਹੋ।
ਉਹ ਮਰ ਜਾ, ਮੇਰੀਆਂ ਨਾ ਵਿਆਹ ਜਾ ਕੇ ਸੀ ਟੂਮਾਂ ਬਾਹਰ ਪਈਆਂ ਨੇ, ਉਹ ਦੇਖਾਂ ਕੇਰਾ। ਬੂ ਮੈਂ ਮਰ ਜਾ, ਮੇਰੀਆਂ ਟੂਮਾਂ ਹੀ ਹੈ ਨੀ, ਮੇਜ਼ ਤੇ ਟੂਮਾਂ ਪਈਆਂ ਸੀ। ਬੂ ਮੈਂ ਮਰ ਜਾ, ਹੁਣ ਕੀ ਕਰਾਂ?
ਕੀ ਹੋ ਗਿਆ?
ਮੈਂ ਟੂਮਾਂ ਪਈਆਂ ਸੀ ਵਿਆਹ ਜਾ ਕੇ ਜਿਹੜੀ ਮੇਜ਼ ਤੇ।
ਕੀ ਹੁਣ ਮੈਂ ਤੇਰਾ ਦਿਮਾਗ ਉਹ ਲੈ।
ਹੈ ਨਹੀਂ। ਹੈ ਨਹੀਂ। ਮੈਂ ਜਦੋਂ ਭੂਆ ਨੂੰ ਆਈ ਜੇ ਕਰੇ ਮਖਾਏਗਾ ਤਾਂ ਕਰੀ ਜਾਂਦੇ, ਲੈ ਗਈ ਭੂਆ ਚੱਕ ਟੂਮਾਂ।
ਉਹ ਨਹੀਂ ਯਾਰ, ਤੂੰ ਤਾਂ ਉਹੀ ਭੂਆ ਜਮੇ ਲਈ ਜਾਂਦੀ, ਚੱਲ ਆਪਾਂ।
ਭੂਆ ਜੀ, ਮੈਂ ਤਾਂ ਮੈਥੋਂ ਪੈਸੇ ਮੰਗਦੀ ਸੀ 2 ਲੱਖ ਰੁਪਏ ਪਹਿਲਾਂ ਉਹ।
ਫਿਰ ਪੈਸੇ ਮੰਗਦੀ ਸੀ, ਅੱਛਾ, ਫਿਰ?
ਪੈਸੇ ਨੂੰ ਮੈਂ ਦਿੱਤੇ ਜਵਾਬ, ਮੈਂ ਕਿਹਾ ਸਾਡੇ ਕੋਲ ਹੈ ਨਹੀਂ, ਸਾਡੇ ਕੋਲ ਕਾਹਦੇ ਆ ਕੇ ਫਸਲ ਨਹੀਂ ਬਾੜੀ ਹੁੰਦੀ।
ਅੱਛਾ।
ਉਹ ਤਾਂ ਮੇਰੀ ਟੂਮਾਂ ਲੈ ਗਈ ਚੱਕ ਕੇ ਉੱਥੇ ਡੱਬਾ ਬਾਹਰ।
ਆ ਜਾ, ਆਪਾਂ ਦੇਖਦੇ ਆ, ਤੂੰ ਆ।
ਨਹੀਂ ਨਹੀਂ, ਦੇਖ।
ਉਹ ਆ ਆ।
ਭੂਆ ਨੂੰ ਦੇਖ, ਟੂਮਾਂ ਲੈ ਗਈ ਚੱਕ ਕੇ ਉਹ ਮੇਰੀਆਂ।
ਚੱਲ ਫਿਰ।
ਹਾਂ, ਮੇਰੀਆਂ ਸਾਰੀਆਂ ਲੈ ਗਈ, 3-4 ਲੱਖ ਰੁਪਏ ਟੂਮਾਂ ਸੀ ਉਹ।
Wakhri soch channel ਤੇ ਜਿਨ੍ਹਾਂ ਵੀਰਾਂ ਤੇ ਭੈਣਾਂ ਨੇ ਸਾਨੂੰ ਸੋਹਣੇ ਸੋਹਣੇ ਕਮੈਂਟ ਕੀਤੇ ਐ, ਅਸੀਂ ਨਾਮ ਬੋਲਣ ਜਾ ਰਹੇ ਹਾਂ। ਹਰਦੇਵ ਸਿੰਘ ਜੀ, ਪਰਮਿੰਦਰ ਕੌਰ ਫਤਿਹਗੜ੍ਹ ਸਾਹਿਬ ਜੀ, ਰੇਖਾ ਸ਼ਰਮਾ, ਧਰੂਬਿਕਾ ਸ਼ਰਮਾ, ਅਨੈਤ ਸ਼ਰਮਾ, ਲੀਲਾ ਰਾਮ ਨਾਂਗਲਾ, ਰਵਿੰਦਰ ਕੌਰ ਹਮਜ਼ਾਪੁਰ, ਲਵਪ੍ਰੀਤ engineer works Kotkapura, Krishan Lal driver Delwan Rajasthan, Balwinder Singh Chana, Veerpal Kaur Chana, Ramgarhia Ratia Haryana, Aisha Bhullar, Maisha Bhullar, Jugraj Bhullar, ਡਾਕਟਰ ਰਣਜੀਤ ਸਿੰਘ ਖੰਗੂੜਾ, ਲਤਾਲਾ, ਲੁਧਿਆਣਾ, ਕੈਲਗਰੀ, ਕੈਨੇਡਾ। ਗੁਰਵਿੰਦਰ ਸਿੰਘ ਕੁਲਾਰ, ਪਿੰਡ ਮਿੱਡੂ ਖੇੜਾ, ਸ੍ਰੀ ਮੁਕਤਸਰ ਸਾਹਿਬ ਜੀ। ਬੌਬੀ ਰਾਜਾ, ਹਾਂਗਕਾਂਗ। ਤਰਨਵੀਰ ਸਿੰਘ ਮੋਗਾ, ਹੈਪੀ ਜੋਸ਼ੀ, ਪਰਮਜੀਤ ਕੌਰ ਮੋਗਾ, ਰਵਿੰਦਰ ਕੌਰ ਘੜਸਾਣਾ ਮੰਡੀ, ਬਲਜਿੰਦਰ ਸਿੰਘ, ਭੁਪਿੰਦਰ ਕੌਰ ਬਰਨਾਲਾ, ਅਮਰ ਸਿੰਘ ਪਟਿਆਲਾ, ਸੁਖਵਿੰਦਰ ਕੌਰ ਹੁਸ਼ਿਆਰਪੁਰ, ਜਸਜੀਤ ਸ਼ਰਮਾ, ਰੇਣੂ ਅਰੋੜਾ ਦਿੱਲੀ, ਨਛੱਤਰ ਪਸੌੜੀਆ ਪਸੌੜ ਵਾਲਾ, ਬਲਵੰਤ ਸਿੰਘ ਸ਼ੇਰਗਿੱਲ ਲੁਧਿਆਣਾ, ਗੁਰਮੇਜ ਕੌਰ, ਸੁਖਦੀਪ ਸਿੰਘ ਗਿੱਲ ਤਾਰੇਵਾਲਾ ਨਵਾਂ ਮੋਗਾ, ਗਿੱਲ ਆਟੋ ਵਰਕਸ, ਸਤੀਸ਼ ਖਿੱਪਲ, ਰੁਪਿੰਦਰ ਬੁੱਟਰ, ਮਹਿੰਦਰ ਸਿੰਘ, ਗੁਰਦੀਪ ਸਿੰਘ ਦਿਓ ਨਾਮ ਸੋ ਦੀਪਾ, ਕੁਲਵਿੰਦਰ ਕੌਰ ਨਾਗਰਾ, ਸਤੀਸ਼ ਚੰਦਰ ਬਰਨਾਲਾ, ਤਰਨਵੀਰ ਸਿੰਘ ਮੋਗਾ, ਪ੍ਰਭ ਰੰਧਾਵਾ ਤਰਨ ਤਾਰਨ, ਲਖਵਿੰਦਰ ਸਿੰਘ, ਕਮਲੇਸ਼ ਪਟੇਲ ਪਠੇਲਾ ਸ੍ਰੀ ਮੁਕਤਸਰ ਸਾਹਿਬ ਜੀ, ਰੁਪਿੰਦਰ ਸੁਖਰਾਜ ਸਿੰਘ, ਜਸਵੀਰ ਰਾਏਪੁਰ ਮਾਖਾ ਬਠਿੰਡਾ। ਜਿਨ੍ਹਾਂ ਵੀਰਾਂ ਤੇ ਭੈਣਾਂ ਨੇ ਸਾਨੂੰ ਸੋਹਣੇ ਸੋਹਣੇ ਕਮੈਂਟ ਕੀਤੇ ਹੈ, ਕਮੈਂਟ ਕਰਨ ਲਈ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਵੀਰਾਂ ਤੇ ਭੈਣਾਂ ਦੇ ਨਾਮ ਬੋਲਣ ਬੰਨੀਓਂ ਰਹਿ ਗਏ, ਅਸੀਂ ਦੂਸਰੀ ਵੀਡੀਓ ਦੇ ਵਿੱਚ ਜ਼ਰੂਰ ਬੋਲਾਂਗੇ। ਸਾਨੂੰ ਕਮੈਂਟ ਕਰਨ ਲਈ, ਸਾਨੂੰ ਸੁਝਾਅ ਦੇਣ ਲਈ, ਸਾਡੀ ਸਪੋਰਟ ਕਰਨ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।